ਇੱਕ ਉਹ ਹੰਕਾਰੀ ਬੰਦਾ ਜਿਹੜਾ ਆਪਣੀ ਜੰਮਦੀ ਧੀ ਨੂੰ ਮਾਰਨਾ ਚਾਹੁੰਦਾ ਹੁੰਦਾ, ਪਰ ਕੁਦਰਤ ਦਾ ਐਸਾ ਕਰਿਸ਼ਮਾ ਹੁੰਦਾ ਹੈ ਕਿ ਉਹ ਧੀ ਬਚ ਜਾਂਦੀ ਹੈ। ਫੇਰ ਚੌਵੀ ਪੱਚੀ ਸਾਲਾਂ ਬਾਅਦ ਉਹੀ ਹੰਕਾਰੀ ਬੰਦਾ ਆਪਣੇ ਪੁੱਤ ਦਾ ਰਿਸ਼ਤਾ ਉਸੇ ਧੀ ਨੂੰ ਲੈ ਕੇ ਜਾਂਦਾ ਹੈ। ਫੇਰ ਅੱਗੇ ਇਹ ਕਹਾਣੀ ਦੇ ਵਿੱਚ ਕੀ ਵਾਪਰਦਾ, ਇਸ ਕਹਾਣੀ ਦੇ ਉੱਤੇ ਗੱਲਬਾਤ ਕਰਾਂਗੇ। ਗੁਲਜ਼ਾਰ ਸਿੰਘ ਨਾਮ ਦਾ ਸ਼ਖਸ ਜਿਹੜਾ ਪਿੰਡ 'ਚ ਕਹਿੰਦਾ ਕਹਾਉਂਦਾ ਸੀ ਤੇ ਆਪਣੇ ਆਪ ਨੂੰ ਖੱਬੀ ਖਾਨ ਸਮਝਦਾ ਸੀ। ਵਿਆਹ ਨੂੰ ਚਾਰ ਪੰਜ ਸਾਲ ਹੋ ਗਏ ਸੀ, ਪਰ ਗੁਲਜ਼ਾਰ ਦੇ ਕੋਈ ਔਲਾਦ ਨਾ ਹੋਈ। ਲੋਕ ਵੀ ਇਹ ਕਹਿੰਦੇ ਸੀ ਕਿ ਚੰਗੀ ਜ਼ਮੀਨ ਜਾਇਦਾਦ ਆ, ਕੋਈ ਕਰਮਾਂ ਵਾਲੀ ਇਹ ਬੱਚਾ ਇਹ ਘਰੇ ਪੈਦਾ ਹੋਊਗਾ, ਜਿਹੜਾ ਇਹ ਪੈਸੇ ਦਾ ਨਿੱਘ ਮਾਣੂਗਾ ਤੇ ਐਸ਼ ਆਰਾਮ ਦੀ ਜ਼ਿੰਦਗੀ ਬਤੀਤ ਕਰੂਗਾ।
ਹੂੰ। ਹੂੰ।
ਗੁਲਜ਼ਾਰ ਦਿਨ ਸਮੇਂ ਤਾਂ ਇਹ ਗੱਲਾਂ ਨੂੰ ਲੈ ਕੇ ਫਿਕਰਾਂ 'ਚ ਰਹਿੰਦਾ, ਪਰ ਜਦੋਂ ਰਾਤ ਨੂੰ ਦਾਰੂ ਪੀ ਲੈਂਦਾ ਤਾਂ ਫਿਰ ਇਹ ਬੁੱਕਦਾ ਕਿ ਮੇਰਾ ਰਾਜ ਭਾਗ ਤਾਂ ਮੇਰਾ ਮੁੰਡਾ ਹੀ ਸਾਂਭੂਗਾ, ਮੇਰੇ ਤਾਂ ਪੁੱਤ ਹੀ ਹੋਊਗਾ। ਪਰ ਵਿਆਹ ਨੂੰ ਥੋੜ੍ਹਾ ਸਮਾਂ ਜਦੋਂ ਲੰਘ ਜਾਂਦਾ, ਪੰਜ ਸਾਲ ਛੇ ਸਾਲ ਲੰਘ ਜਾਂਦੇ ਆ, ਕੋਈ ਔਲਾਦ ਨਹੀਂ ਹੁੰਦੀ ਹੈਗੀ।
ਹੂੰ।
ਫਿਰ ਛੇਵੇਂ ਸਾਲ ਦੇ ਵਿੱਚ ਜਾ ਕੇ ਗੁਲਜ਼ਾਰ ਨੂੰ ਇਹ ਖੁਸ਼ਖਬਰੀ ਮਿਲਦੀ ਆ ਉਹਦੀ ਪਤਨੀ ਤੋਂ ਕਿ ਉਹ ਮਾਂ ਬਣਨ ਵਾਲੀ ਆ।
ਹੂੰ।
ਤਾਂ ਗੁਲਜ਼ਾਰ ਫੁੱਲਿਆ ਨਹੀਂ ਸਮਾਉਂਦਾ ਹੁੰਦਾ।
ਹੂੰ।
ਗੁਲਜ਼ਾਰ ਆਪਣੀ ਛਾਤੀ ਚੌੜੀ ਕਰਕੇ ਪਿੰਡ 'ਚ ਚੱਲਣ ਲੱਗ ਜਾਂਦਾ ਕਿ ਹੁਣ ਤਾਂ ਇਹ ਘਰ ਦਾ ਵਾਲੀ ਵਾਰਸ ਮਿਲ ਗਿਆ।
ਹੂੰ।
ਗੁਲਜ਼ਾਰ ਨੇ ਆਪਣੇ ਯਾਰਾਂ ਮਿੱਤਰਾਂ ਨੂੰ ਸੱਦਿਆ ਕਰਨਾ ਤੇ ਰੋਜ਼ ਮਹਿਫਲ ਲਾ ਕੇ ਬਹਿੰਦਾ ਸੀ ਕਿ ਉਹਨੂੰ ਇਸੇ ਗੱਲ ਦੀ ਖੁਸ਼ੀ ਸੀ ਕਿ ਛੇ ਸਾਲਾਂ ਬਾਅਦ ਇੰਤਜ਼ਾਰ ਕਰਿਆ, ਹੁਣ ਤਾਂ ਪੁੱਤ ਹੀ ਹੋਊਗਾ। ਗੁਲਜ਼ਾਰ ਨੇ ਔਲਾਦ ਹੋਣ ਤੋਂ ਪਹਿਲਾਂ ਹੀ ਖੁਸ਼ੀਆਂ ਮਨਾਉਣੀਆਂ ਸ਼ੁਰੂ ਕਰਤੀਆਂ ਸੀ ਤੇ ਪਿੰਡ ਵਾਲੇ ਲੋਕ ਵੀ ਇਹ ਕਹਿੰਦੇ ਸੀ ਵੀ ਰੱਬ ਦੇ ਘਰ ਦਾ ਕੁਝ ਨਹੀਂ ਪਤਾ ਹੁੰਦਾ, ਵੀ ਇਹ ਤਾਂ ਇਹ ਹੰਕਾਰ 'ਚ ਤੁਰਿਆ ਫਿਰਦਾ ਵੀ ਪੁੱਤ ਹੋਊਗਾ, ਹੋ ਸਕਦਾ ਰੱਬ ਦੇ ਉਹਦੇ ਰੰਗਾਂ ਦਾ ਕੀ ਪਤਾ ਇਹਦੀ ਧੀ ਹੋ ਜੇ।
ਹੂੰ। ਧੀ ਹੋ ਜੇ। ਹੂੰ।
ਤੇ ਗੁਲਜ਼ਾਰ ਇਹ ਗੱਲਾਂ ਵੀ ਕਰਦਾ ਰਹਿੰਦਾ ਵੀ ਦੁਨੀਆ ਖੜ੍ਹ ਖੜ੍ਹ ਦੇਖੂਗੀ ਵੀ ਪੁੱਤ ਜੰਮੇ ਤੇ ਤਾਂ ਜਸ਼ਨ ਹਰ ਕੋਈ ਮਨਾਉਂਦਾ, ਪਰ ਪੁੱਤ ਦੇ ਹੋਣ ਤੋਂ ਪਹਿਲਾਂ ਜਸ਼ਨ ਕੋਈ ਕੋਈ ਮਨਾਉਂਦਾ, ਉਹਨਾਂ 'ਚ ਨਾਂ ਗੁਲਜ਼ਾਰ ਦਾ ਆਊਗਾ ਵੀ ਉਹਨੇ ਆਪਣੇ ਪੁੱਤ ਦੇ ਹੋਣ ਤੋਂ ਪਹਿਲਾਂ ਹੀ ਜਸ਼ਨ ਮਨਾਤੇ ਸੀ।
ਹੂੰ। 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 ਹੂੰ।
ਉਹ ਤੋਂ ਹੰਕਾਰ ਸੀ ਉਹਦਾ, ਤੇ ਉਹ ਇਹ ਸੋਚਦਾ ਸੀਗਾ ਕਿ ਰੱਬ ਵੀ ਮੇਰੀ ਜੁੱਤੀ ਥੱਲੇ ਹੀ ਆ।
ਅਸਲ 'ਚ ਹਉਮੈ ਸੀਗੀ ਇਹ ਉਹਦੀ। ਹੂੰ।
ਇਸ ਹੱਦ ਤੱਕ ਗੁਲਜ਼ਾਰ ਸੋਚਣ ਲੱਗ ਗਿਆ ਸੀ।
ਹੂੰ।
ਫਿਰ ਪਿੰਡ ਵਾਲੇ ਲੋਕ ਵੀ ਜਦੋਂ ਇਹ ਗੱਲਾਂ ਕਰਦੇ ਆ ਤਾਂ ਗੁਲਜ਼ਾਰ ਨੂੰ ਇਹ ਗੱਲਾਂ ਚੰਗੀਆਂ ਨਹੀਂ ਸੀ ਲੱਗਦੀਆਂ। ਜਦੋਂ ਆਲੇ ਦੁਆਲੇ ਵਾਲੇ ਕੋਈ ਆ ਕੇ ਕਹਿ ਦਿੰਦੇ ਵੀ ਉਹ ਇਹ ਕਹਿੰਦੇ ਆ ਵੀ ਗੁਲਜ਼ਾਰ ਇਹ ਗੱਲ ਦਾ ਹਉਮਾ ਕਰਦਾ, ਹੰਕਾਰ ਕਰਦਾ, ਪੈਸੇ ਦਾ ਹੰਕਾਰ ਕਰਦਾ, ਇਹ ਸੋਚਦਾ ਵੀ ਮੇਰੇ ਤਾਂ ਪੁੱਤ ਹੀ ਹੋਊਗਾ।
ਹੂੰ।
ਤੇ ਗੁਲਜ਼ਾਰ ਨੂੰ ਬੰਦੇ ਵੀ ਭੈੜੇ ਲੱਗਦੇ ਸੀ ਜਿਹੜੇ ਇਹ ਗੱਲਾਂ ਕਰਦੇ ਸੀ ਵੀ ਬਾਈ ਇਹ ਗੱਲਾਂ ਨਾ ਕਰਿਆ ਕਰ ਤੂੰ, ਵੀ ਇਹ ਪਹਿਲਾਂ ਜਸ਼ਨ ਮਨਾਉਣੇ, ਇਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ ਹੈਗੀਆਂ, ਸ਼ੋਭਦੀਆਂ ਨਹੀਂ ਹੈਗੀਆਂ।
ਹੂੰ। ਹੂੰ।
ਗੁਲਜ਼ਾਰ ਉਹਨਾਂ ਨਾਲ ਵੀ ਮੂੰਹ ਵੱਟ ਲੈਂਦਾ ਸੀ। ਫਿਰ ਉਹ ਸਮਾਂ ਨੇੜੇ ਆਉਂਦਾ ਤੇ ਇੱਕ ਦਿਨ ਅਖੀਰ ਉਹ ਦਿਨ ਆਉਂਦਾ ਜਦੋਂ ਗੁਲਜ਼ਾਰ ਦੇ ਘਰੇ ਔਲਾਦ ਪੈਦਾ ਹੁੰਦੀ ਹੈ। ਗੁਲਜ਼ਾਰ ਨੂੰ ਦਾਈ ਆ ਕੇ ਇਹ ਸੁਨੇਹਾ ਦਿੰਦੀ ਆ ਵੀ ਖੁਸ਼ਖਬਰੀ ਵੀ ਤੁਹਾਡੇ ਔਲਾਦ ਹੋਈ ਆ। ਗੁਲਜ਼ਾਰ ਆਪਣੀਆਂ ਮੁੱਛਾਂ ਨੂੰ ਵੱਟ ਚਾੜਦਾ।
ਹੂੰ।
ਗੁਲਜ਼ਾਰ ਨੂੰ ਜਦੋਂ ਦਾਈ ਉਹ ਧੀ ਫੜਾਉਂਦੀ ਆ ਤਾਂ ਉਹ ਕਹਿੰਦੀ ਆ, ਵਧਾਈਆਂ ਗੁਲਜ਼ਾਰ, ਘਰੇ ਲక్ష్ਮੀ ਆਈ ਆ। ਗੁਲਜ਼ਾਰ ਦੀ ਉਸ ਵਕਤ ਦੁਨੀਆ ਉੱਜੜ ਜਾਂਦੀ ਆ।
ਹੂੰ।
ਉਹ ਸੋਚਦਾ ਕਿ ਮੈਂ ਤਾਂ ਪਿੰਡ ਵਾਲਿਆਂ ਨੂੰ ਪਹਿਲਾਂ ਹੀ ਜਸ਼ਨ ਮਨਾ ਰਿਹਾ ਸੀ, ਮੈਂ ਤਾਂ ਪਹਿਲਾਂ ਹੀ ਬੁੱਕਦਾ ਫਿਰਦਾ ਸੀ ਕਿ ਮੇਰੇ ਤਾਂ ਘਰੇ ਪੁੱਤ ਹੋਊਗਾ, ਪਰ ਇਹ ਤਾਂ ਰੱਬ ਨੇ ਧੀ ਮੱਥੇ ਮਾਰੀ। ਤੇ ਆਲੇ ਦੁਆਲੇ ਦੇ ਲੋਕ ਵੀ ਜਿਹੜੇ ਉਹਦੇ ਸੰਗੀ ਸਾਥੀ ਹੁੰਦੇ ਆ, ਤੇ ਉਸ ਵਕਤ ਉਹਦੇ ਘਰੇ ਇੱਕ ਕਾਮਾ ਵੀ ਕੰਮ ਕਰਦਾ ਹੁੰਦਾ ਜਿਹਦਾ ਨਾਮ ਧਰਮੂ ਹੁੰਦਾ, ਉਹ ਵੀ ਕਹਿੰਦਾ ਵੀ ਬਾਈ ਜੀ ਕੋਈ ਗੱਲ ਨਹੀਂ ਕਿ ਹਨੇਰੀ ਆ ਗਈ, ਮੀਂਹ ਵੀ ਪਿੱਛੇ ਹੀ ਆਉਂਦਾ ਹੋਊਗਾ। ਪਰ ਗੁਲਜ਼ਾਰ 'ਤੇ ਕਿਸੇ ਦੀਆਂ ਕੋਈ ਗੱਲਾਂ ਦਾ ਅਸਰ ਨਹੀਂ ਹੁੰਦਾ।
ਹੂੰ।
ਗੁਲਜ਼ਾਰ ਦੀ ਇਹੀ ਸੋਚ ਹੁੰਦੀ ਆ ਕਿ ਮੇਰੇ ਘਰੇ ਤਾਂ ਪੁੱਤ ਹੋਣਾ ਚਾਹੀਦਾ ਸੀ। ਇੱਕ ਦਿਨ ਲੰਘਦਾ ਤਾਂ ਗੁਲਜ਼ਾਰ ਦੀ ਘਰ ਵਾਲੀ ਉਹ ਬੱਚੀ ਨੂੰ ਪਿਆਰ ਕਰਦੀ ਆ, ਮੋਹ ਕਰਦੀ ਆ, ਪਰ ਗੁਲਜ਼ਾਰ ਉਹ ਬੱਚੀ ਨੂੰ ਨਹੀਂ ਸੀ ਚੱਕਦਾ।
ਗੁਲਜ਼ਾਰ ਨੂੰ ਉਹ ਧੀ ਛੋਟੀ ਜਿਹੀ ਜਿਹੜੀ ਇੱਕ ਦਿਨ ਦੀ ਸੀ, ਉਹ ਜ਼ਹਿਰ ਵਰਗੀ ਲੱਗਦੀ ਸੀ। ਗੁਲਜ਼ਾਰ ਸੋਚਾਂ ਫਿਕਰਾਂ 'ਚ ਰਹਿਣ ਲੱਗ ਗਿਆ। ਗੁਲਜ਼ਾਰ ਉਹ ਧੀ ਨੂੰ ਇੱਕ ਕਲੰਕ ਸਮਝਦਾ ਸੀਗਾ ਵੀ ਸ਼ਰੀਕਾਂ ਦੀ ਮੈਂ ਤਾਂ ਜੁੱਤੀ ਥੱਲੇ ਹੋ ਗਿਆ।
ਹੂੰ।
ਛੇ ਸਾਲਾਂ ਬਾਅਦ ਮੇਰੇ ਘਰੇ ਔਲਾਦ ਹੋਈ ਵੀ ਉਹ ਵੀ ਧੀ ਰੱਬ ਨੇ ਮੱਥੇ ਮਾਰੀ। ਇਸ ਤੋਂ ਅੱਗੇ ਮੇਰੇ ਧੀ ਹੋਣੀ ਹੈ ਨਹੀਂ ਹੋਣੀ, ਕੋਈ ਔਲਾਦ ਹੋਣੀ ਹੈ ਨਹੀਂ ਹੋਣੀ, ਇਹ ਵੀ ਮੈਨੂੰ ਕੁਛ ਨਹੀਂ ਪਤਾ ਹੈਗਾ। ਵੀ ਮਸਾਂ ਰੱਬ ਨੇ ਇੰਨਾ ਇੰਤਜ਼ਾਰ ਕਰਾ ਕੇ ਬੱਚਾ ਦਿੱਤਾ ਸੀ, ਉਹ ਵੀ ਧੀ ਦਿੱਤੀ। ਅਤੇ ਉਹ ਇਹੀ ਸੋਚਾਂ ਫਿਕਰਾਂ ਦੇ ਵਿੱਚ ਰਹਿੰਦਾ ਅਤੇ ਹੀਲੇ ਵਸੀਲੇ ਬਣਾਉਂਦਾ ਰਹਿੰਦਾ ਵੀ ਇਹ ਕੁੜੀ ਤੋਂ ਕਿਵੇਂ ਛੁਟਕਾਰਾ ਪਾਇਆ ਜਾਵੇ। ਗੁਲਜ਼ਾਰ ਇਹ ਵੀ ਸੋਚ ਲੈਂਦਾ ਕਿ ਮੈਂ ਇਹ ਕੁੜੀ ਦਾ ਕੋਈ ਨਾਂ ਨਹੀਂ ਰੱਖਣਾ ਹੈਗਾ, ਕਿਉਂਕਿ ਗੁਲਜ਼ਾਰ ਨੂੰ ਤਾਂ ਇਹ ਕੁੜੀ ਜ਼ਹਿਰ ਲੱਗਦੀ ਹੁੰਦੀ ਆ।
ਉਹਨੂੰ ਹੇਠੀ ਹੋ ਜਾਂਦੀ ਹੈ ਨਾ ਉਹਦੀ ਕੁੜੀ ਜੰਮਣ ਨਾਲ।
ਬਿਲਕੁਲ। ਤਾਂ ਫਿਰ ਅਗਲੇ ਦਿਨ ਸ਼ਾਮ ਜੀ ਦਾ ਵੇਲਾ ਹੁੰਦਾ, ਗੁਲਜ਼ਾਰ ਦਾਰੂ ਨਾਲ ਡੱਕਿਆ ਬੈਠਾ ਹੁੰਦਾ।
ਹੂੰ।
ਉਹ ਧਰਮੂ ਨੂੰ ਬੁਲਾਉਂਦਾ, ਕਹਿੰਦਾ ਧਰਮੂ ਓਏ ਉਰੇ ਆ।
ਹੂੰ। ਹੂੰ।
ਉਹ ਕਹਿੰਦਾ ਕੀ ਗੱਲ ਹੋ ਗਈ ਬਾਈ? ਕਹਿੰਦਾ ਤੂੰ ਉਰੇ ਤਾਂ ਆ।
ਹੂੰ।
ਧਰਮੂ ਦੇ ਮਨ 'ਚ ਇਹ ਫੁਰਨੇ ਫੁਰਦੇ ਆ ਵੀ ਮੇਰੇ ਮਾਲਕ ਦੇ ਕੱਲ੍ਹ ਕੁੜੀ ਹੋਈ ਆ, ਵੀ ਵਧਾਈ ਨਾ ਦਿੰਦਾ ਹੋਵੇ ਮੈਨੂੰ, ਵੀ ਖਬਰਾਂ ਕੀ ਦੇ ਦੇ ਮੈਨੂੰ ਖੁਸ਼ੀ ਜਾ ਕੇ।
ਹੂੰ।
ਤਾਂ ਉਹ ਕਹਿੰਦਾ ਵੀ ਬਹਿ ਜਾ। ਉਹ ਧਰਮੂ ਗੁਲਜ਼ਾਰ ਦੇ ਹਾਵ ਭਾਵ ਦੇਖਦਾ। ਗੁਲਜ਼ਾਰ ਧਰਮੂ ਨਾਲ ਇਹ ਗੱਲ ਕਰਦਾ ਵੀ ਦੇਖ, ਮੈਂ ਅੱਜ ਤੱਕ ਤੇਰੀ ਕੋਈ ਗੱਲ ਨਹੀਂ ਟਾਲੀ, ਜਿਹੜੀ ਚੀਜ਼ ਤੂੰ ਘਰੋਂ ਮੰਗੀ ਹੈ ਮੈਂ ਉਹ ਚੀਜ਼ ਤੈਨੂੰ ਦਿੱਤੀ ਆ, ਕਦੇ ਤੈਨੂੰ ਪੈਸਿਆਂ ਵੱਲੋਂ ਤੜਕਾਇਆ ਨਹੀਂ।
ਹੂੰ।
ਕਹਿੰਦਾ ਵੀ ਮੈਂ ਤਾਂ ਜਿੰਨੇ ਸਾਲ ਮੇਰੇ ਜਵਾਕ ਨਹੀਂ ਹੋਏ, ਮੈਂ ਤਾਂ ਤੈਨੂੰ ਹੀ ਜਵਾਕ ਸਮਝਿਆ ਆਪਦਾ। ਧਰਮੂ ਕਹਿੰਦਾ ਬਾਈ ਫਿਰ ਮੈਂ ਤੁਹਾਡੇ ਤੋਂ ਵੀ ਕਦੇ ਭੱਜਿਆ ਨਹੀਂ ਹੈਗਾ। ਕਹਿੰਦਾ ਮੇਰਾ ਇੱਕ ਛੋਟਾ ਜਿਹਾ ਕੰਮ ਕਰ ਦੇ। ਧਰਮੂ ਨੂੰ ਲੱਗਦਾ ਵੀ ਕੋਈ ਹੋਊ ਛੋਟਾ ਮੋਟਾ ਕੰਮ। ਧਰਮੂ ਕਹਿੰਦਾ ਬਾਈ ਤੁਸੀਂ ਹੁਕਮ ਕਰੋ, ਪਹਿਲਾਂ ਵੀ ਤੁਹਾਡੀ ਕਦੇ ਗੱਲ ਨਹੀਂ ਟਾਲੀ, ਹੁਣ ਵੀ ਨਹੀਂ ਟਾਲੂੰਗਾ। ਕਹਿੰਦਾ ਜਿਹੜਾ ਇਹ ਕੱਲ੍ਹ ਆਪਣੇ ਘਰੇ ਕਲੰਕ ਜੰਮਿਆ ਨਾ, ਇਹਨੂੰ ਮਿਟਾ ਦੇ, ਇਹਦਾ ਪਾਰਾ ਤਾਰਾ ਕਰ ਦੇ। ਕਹਿੰਦਾ ਤਾਂ ਧਰਮੂ ਇਹ ਗੱਲ ਸੁਣ ਕੇ ਹੱਕਾ ਬੱਕਾ ਰਹਿ ਜਾਂਦਾ।
ਹੂੰ।
ਧਰਮੂ ਕਹਿੰਦਾ ਵੀ ਇਹ ਮੇਰਾ ਮਾਲਕ ਕਿਹੋ ਜਿਹੀਆਂ ਗੱਲਾਂ ਕਰੀ ਜਾਂਦਾ, ਕਿਤੇ ਦਾਰੂ ਦੇ ਨਸ਼ੇ 'ਚ ਨਾ ਕਰਦਾ ਹੋਵੇ। ਧਰਮੂ ਕਹਿੰਦਾ ਬਾਈ ਤੁਸੀਂ ਹੋਸ਼ 'ਚ ਤਾਂ ਹੈਗੇ ਹੋ? ਕਹਿੰਦਾ ਮੈਨੂੰ ਸਾਰੀ ਹੋਸ਼ ਆ।
ਹੂੰ।
ਕਹਿੰਦਾ ਵੀ ਇਹ ਗੱਲ ਤੇਰੇ ਤੇ ਮੇਰੇ 'ਚ ਰਹੂਗੀ, ਵੀ ਇਹ ਕੁੜੀ ਨੂੰ ਮੇਰੀਆਂ ਅੱਖਾਂ ਤੋਂ ਪਰੇ ਲੈ ਜਾ, ਚਾਹੇ ਇਹਨੂੰ ਮਾਰ ਦੇ, ਚਾਹੇ ਇਹਨੂੰ ਦੱਬ ਦੇ, ਜੋ ਕੁਛ ਇਹਦਾ ਮਰਜ਼ੀ ਕਰ ਦੇ, ਪਰ ਮੇਰੀਆਂ ਅੱਖਾਂ ਤੋਂ ਪਰੇ ਲੈ ਜਾ। ਤੇਰੀਆਂ ਸੱਤ ਪੁਸ਼ਤਾਂ ਕਹਿੰਦਾ ਬਹਿ ਕੇ ਖਾਣਗੀਆਂ, ਮੈਂ ਤੈਨੂੰ ਇੰਨਾ ਖੁਸ਼ ਕਰ ਦੂੰ। ਧਰਮੂ ਦੇ ਹੱਥ ਪੈਰ ਕੰਬਣ ਲੱਗ ਜਾਂਦੇ ਆ ਵੀ ਇਹ ਗੁਲਜ਼ਾਰ ਨੇ ਕਿਹੋ ਜਿਹਾ ਫੈਸਲਾ ਸੁਣਾਤਾ, ਇਹ ਕੀ ਕਹਿਤਾ ਮੈਨੂੰ। ਧਰਮੂ ਦੇ ਮਨ 'ਚ ਇਹ ਵੀ ਹੁੰਦਾ ਵੀ ਮੈਂ ਅੱਜ ਤੱਕ ਕਦੇ ਗੁਲਜ਼ਾਰ ਦੀ ਗੱਲ ਟਾਲੀ ਨਹੀਂ, ਵੀ ਇਹ ਗੱਲ ਕਿਵੇਂ ਟਾਲਾਂ।
ਹੂੰ।
ਉਹ ਸਮਝਾਉਂਦਾ, ਕਹਿੰਦਾ ਬਾਈ ਆਪਣੇ ਛੇ ਸਾਲ ਬਾਅਦ ਘਰੇ ਖੁਸ਼ੀਆਂ ਆਈਆਂ ਨੇ, ਔਲਾਦ ਹੋਈ ਆ, ਵੀ ਆਪਾਂ ਪਹਿਲਾਂ ਜਸ਼ਨ ਮਨਾ ਲਏ, ਧੀ ਹੋਇਆ ਕਿ ਪੁੱਤ ਹੋਇਆ ਕੀ ਫਰਕ ਆ।
ਹੂੰ।
ਕਹਿੰਦਾ ਉਹ ਕਹਿੰਦਾ ਨਹੀਂ, ਮੈਂ ਤੈਨੂੰ ਆਖਿਆ ਵੀ ਇਹ ਮੇਰਾ ਹੁਕਮ ਮੰਨ ਲਾ, ਇਹ ਮੇਰੀ ਬੇਨਤੀ ਮੰਨ ਲਾ, ਇਹ ਮੇਰਾ ਕੰਮ ਕਰ ਦੇ।
ਹੂੰ।
ਕਹਿੰਦਾ ਜਾ ਐਂ ਕਰ, ਇਹਨੂੰ ਕਹਿੰਦਾ ਖੇਤ ਦੱਬਿਆ, ਇਹ ਆਪਾਂ ਲੋਕਾਂ ਨੂੰ ਇਹ ਕਹਿ ਦਾਂਗੇ ਕਿ ਧੀ ਇੱਕ ਦਿਨ ਦੀ ਹੋਈ ਅਤੇ ਉਦੋਂ ਬਾਅਦ ਮੁੱਕ ਗਈ ਅਤੇ ਅਸੀਂ ਇਹਨੂੰ ਦੱਬਿਆ।
ਤੇ ਇਹ ਗੱਲ ਉਹਦੀ ਪਤਨੀ ਤੱਕ ਨਹੀਂ ਪਹੁੰਚਦੀ?
ਗੁਲਜ਼ਾਰ ਦੀ ਪਤਨੀ ਜਿਹੜੀ ਗੁਲਜ਼ਾਰ ਤੋਂ ਹਮੇਸ਼ਾ ਦਬ ਕੇ ਰਹਿੰਦੀ ਸੀ, ਕਦੇ ਉਹਦੇ ਅੱਗੇ ਨਹੀਂ ਸੀ ਬੋਲੀ, ਉਹਨੂੰ ਪਤਾ ਸੀ ਕਿ ਗੁਲਜ਼ਾਰ ਦਾ ਗੁੱਸਾ ਕਿਹੋ ਜਿਹਾ। ਗੁਲਜ਼ਾਰ ਆਪਣੀ ਪਤਨੀ ਦੇ ਵੀ ਇਹ ਗੱਲ ਖਾਨੇ ਪਾ ਦਿੰਦਾ ਵੀ ਦੇਖ ਮੈਨੂੰ ਮੇਰੇ ਇਹ ਘਰ ਦਾ ਵਾਲੀ ਵਾਰਸ ਚਾਹੀਦਾ ਸੀ। ਕਹਿੰਦਾ ਮੇਰੇ ਘਰੇ ਇਹ ਧੀ ਪੈਦਾ ਹੋਈ ਹੈ, ਮੈਨੂੰ ਇਹ ਚਾਹੀਦੀ ਨਹੀਂ ਹੈਗੀ। ਕਹਿੰਦਾ ਚਾਹੇ ਤੂੰ ਮਰ ਚਾਹੇ ਜਿਉਂ, ਮੈਂ ਇਹ ਧੀ ਘਰੇ ਨਹੀਂ ਰੱਖਣੀ ਹੈਗੀ।
ਨਹੀਂ ਰੱਖਣੀ।
ਗੁਲਜ਼ਾਰ ਦੀ ਪਤਨੀ ਗੁਲਜ਼ਾਰ ਦੇ ਵਾਸਤੇ ਪਾਉਂਦੀ ਆ ਵੀ ਛੇ ਸਾਲ ਬਾਅਦ ਮੈਂ ਇਹ ਖੁਸ਼ੀ ਦੇਖੀ ਆ, ਇਹ ਖੁਸ਼ੀਆਂ ਨੂੰ ਨਜ਼ਰ ਨਾ ਲਾ ਮੇਰੀਆਂ ਨੂੰ, ਮੇਰੇ ਤੋਂ ਦੂਰ ਨਾ ਕਰ ਇਹ ਖੁਸ਼ੀਆਂ।
ਹੂੰ। ਹੂੰ।
ਗੁਲਜ਼ਾਰ ਧਮਕਾਉਂਦਾ, ਡਰਦੀ ਆ ਉਹ ਵਿਚਾਰੀ, ਬਿਲਕਦੀ ਆ, ਉਹਦੀਆਂ ਲੱਤਾਂ ਫੜਦੀ ਆ, ਉਹਦੇ ਪੈਰ ਫੜਦੀ ਆ, ਪਰ ਗੁਲਜ਼ਾਰ 'ਤੇ ਇਹ ਗੱਲਾਂ ਦਾ ਕੋਈ ਅਸਰ ਨਹੀਂ ਹੁੰਦਾ ਹੈਗਾ।
ਹੂੰ।
ਗੁਲਜ਼ਾਰ ਆਪਣੀ ਪਤਨੀ ਤੋਂ ਉਹ ਇੱਕ ਦਿਨ ਦੀ ਕੁੜੀ ਨੂੰ ਖੋਹ ਕੇ ਲੈ ਜਾਂਦਾ।
ਉਹ ਬਿਲਕਦੀ ਆ, ਉਹ ਧਾਹਾਂ ਮਾਰਦੀ ਆ।
ਹੂੰ।
ਗੁਲਜ਼ਾਰ ਉਹ ਛੋਟੀ ਜਿਹੀ ਬੱਚੀ ਨੂੰ ਧਰਮੂ ਨੂੰ ਫੜਾ ਦਿੰਦਾ, ਕਹਿੰਦਾ ਹੁਣ ਇਹ ਤੇਰੇ ਹਵਾਲੇ ਆ, ਚਾਹੇ ਰੱਖ, ਚਾਹੇ ਮਾਰ, ਚਾਹੇ ਦੱਬ ਦੇ, ਤੇਰਾ ਕੋਈ ਬਾਲ ਵੀ ਵਿੰਗਾ ਨਹੀਂ ਕਰ ਸਕਦਾ ਅਤੇ ਇਹ ਗੱਲ ਤੇਰੇ ਅਤੇ ਮੇਰੇ 'ਚ ਰਹੇ, ਤੈਨੂੰ ਪੈਸਿਆਂ ਨਾਲ ਤੋਲ ਦੂੰ ਕਹਿੰਦਾ ਮੈਂ।
ਹੂੰ। ਹੂੰ।
ਧਰਮੂ ਵੀ ਇਹ ਗੱਲ ਸੋਚਦਾ।
ਹੂੰ।
ਧਰਮੂ ਉਹ ਇੱਕ ਦੋ ਦਿਨ ਦੀ ਕੁੜੀ ਨੂੰ ਲੈ ਕੇ ਆਪਣੇ ਘਰੇ ਚਲਿਆ ਜਾਂਦਾ ਰਾਤ ਜਿਹੇ ਦੇ ਵੇਲੇ। ਇਹ ਘਟਨਾ ਸਾਰੀ ਰਾਤ ਦੀ ਆ। ਧਰਮੂ ਦੇ ਆਪਦੇ ਵੀ ਦੋ ਬੱਚੇ ਹੁੰਦੇ ਆ। ਧਰਮੂ ਦੀ ਪਤਨੀ ਵੀ ਨੇਕ ਦਿਲ ਹੁੰਦੀ ਆ। ਉਹ ਕਹਿੰਦੀ ਆ ਵੀ ਇਹ ਬੱਚਾ ਕਿਹਦਾ, ਬਹੁਤ ਛੋਟਾ ਇਹ।
ਹੂੰ।
ਉਹ ਕਹਿੰਦਾ ਵੀ ਇਹ ਗੱਲ ਤੇਰੇ ਤੇ ਮੇਰੇ 'ਚ ਰਹੇ। ਕਹਿੰਦਾ ਇਹ ਗੁਲਜ਼ਾਰ ਦੀ ਧੀ ਆ। ਉਹ ਕਹਿੰਦੀ ਫਿਰ ਇਹ ਇੱਕ ਦਿਨ ਦੀ ਆ, ਤੂੰ ਇਹਨੂੰ ਘਰੋਂ ਘਰੋਂ ਕਿਉਂ ਲੈ ਆਇਆ, ਵੀ ਇਹਦੀ ਮਾਂ ਕੋਲੋਂ ਕਿਉਂ ਲੈ ਆਇਆ?
ਹੂੰ।
ਉਹ ਕਹਿੰਦਾ ਵੀ ਆਹ ਗੱਲਬਾਤ ਬਣੀ ਵੀ ਉਹ ਮੈਨੂੰ ਕਹਿੰਦੇ ਆ ਵੀ ਜਾਣੀ ਗੁਲਜ਼ਾਰ ਕਹਿੰਦਾ ਗਾ ਵੀ ਇਹਨੂੰ ਚਾਹੇ ਮਾਰ ਦੇ, ਚਾਹੇ ਖਪਾ ਦੇ, ਚਾਹੇ ਦੱਬ ਦੇ। ਤੇ ਧਰਮੂ ਦੀ ਬਹੂ ਵੀ ਨੇਕ ਦਿਲ ਹੁੰਦੀ ਆ। ਉਹ ਕਹਿੰਦੀ ਆ ਵੀ ਇੱਕ ਦਿਨ ਦੀ ਜਵਾਕੜੀ ਆ, ਵੀ ਆਪਾਂ ਪਾਲ ਲੈਂਦੇ ਹਾਂ।
ਹੂੰ।
ਉਹ ਕਹਿੰਦਾ ਇਹ ਗਲਤੀ ਨਾ ਕਰਦੀ, ਜੇ ਉਹਨੂੰ ਇਹ ਪਤਾ ਲੱਗ ਗਿਆ ਵੀ ਉਹ ਬੱਚੀ ਇਹਨੇ ਆਪਦੇ ਘਰੇ ਰੱਖ ਲਈ, ਵੀ ਇਹਨੇ ਮਾਰ ਕੇ ਖਪਾਈ ਨਹੀਂ ਹੈਗੀ ਉਹ, ਤਾਂ ਕਹਿੰਦਾ ਮੈਨ ਮੈਨੂੰ ਉਹਨੇ ਜਿਉਂਦੇ ਨਹੀਂ ਛੱਡਣਾ ਗੁਲਜ਼ਾਰ ਨੇ। ਉਹਨੂੰ ਗੁਲਜ਼ਾਰ ਦੇ ਗੁੱਸੇ ਦਾ ਪਤਾ ਸੀ ਵੀ ਕਿਹੋ ਜਿਹਾ ਬੰਦਾ ਉਹ, ਤਾਂ ਉਹ ਪਰਿਵਾਰ ਵੀ ਡਰਦਾ ਗਾ। ਧਰਮੂ ਦੀ ਬਹੂ ਬੰਤ ਕੌਰ ਇਹ ਸੋਚਦੀ ਆ ਵੀ ਹੁਣ ਕਰਿਆ ਕੀ ਜਾਵੇ। ਧਰਮੂ ਅਤੇ ਬੰਤ ਕੌਰ ਇਹ ਸੋਚਦੇ ਆ ਵੀ ਆਪਾਂ ਇਹ ਪਾਪ ਕਾਹਨੂੰ ਕਮਾਉਣਾ, ਉੱਧਰਲੇ ਪਾਸੇ ਤੇਰੀ ਨੌਕਰੀ ਆ, ਉੱਧਰਲੇ ਪਾਸੇ ਤੇਰਾ ਕੰਮ ਆ, ਪਰ ਇਹ ਤੋਂ ਵੱਡਾ ਪਾਪ ਤਾਂ ਕੋਈ ਹੋ ਨਹੀਂ ਸਕਦਾ।
ਹੂੰ।
ਉਹਨੇ ਜਿਹੜਾ ਪਾਪ ਕਮਾਤਾ ਕਮਾਤਾ, ਆਪਾਂ ਤਾਂ ਨਾ ਪਾਪਾਂ ਦੇ ਭਾਗੀਦਾਰ ਬਣੀਏ। ਉਹ ਕਹਿੰਦੀ ਹੈ ਵੀ ਆਪਾਂ ਐਂ ਕਰਦੇ ਹਾਂ, ਤੂੰ ਆਪਦੇ ਮਾਲਕ ਨੂੰ ਇਹ ਕਹਿ ਦੀ ਵੀ ਤੂੰ ਉਹ ਬੱਚੀ ਖਪਾ ਦੇ ਅਤੇ ਇਹ ਬੱਚੀ ਮੈਂ ਆਪਣੀ ਭੈਣ ਕੋਲੇ ਦੇ ਆਉਣੀ। ਸਵੇਰ ਦੇ ਪੰਜ ਛੇ ਵਜੇ ਬੰਤੋ ਬੱਸ ਚੜ੍ਹਦੀ ਆ ਅਤੇ ਉਹ ਧੀ ਨੂੰ ਆਪਣੀ ਭੈਣ ਨੂੰ ਦੇ ਆਉਂਦੀ।
ਹੂੰ।
ਤੁਸੀਂ ਆਪ ਸੇ ਸੋਚੋ, ਧਰਮੂ ਦਿਹਾੜੀ ਮਜ਼ਦੂਰੀ ਕਰਨ ਵਾਲਾ ਬੰਦਾ, ਗਾਹਾਂ ਉਹਦਾ ਜਿਹੜਾ ਸਾਢੂ ਹੋਊ ਉਹ ਵੀ ਦਿਹਾੜੀ ਮਜ਼ਦੂਰੀ ਕਰਨ ਵਾਲੀ ਬੰਦਾ ਹੋਊ।
ਹੂੰ।
ਉਹਨਾਂ ਕੋਲੇ ਜਾਂਦੀ ਆ, ਉਹ ਆਪਣੀ ਭੈਣ ਨੂੰ ਸਾਰੀ ਗੱਲ ਦੱਸਦੀ ਆ ਵੀ ਸਾਡੇ ਨਾਲ ਤਾਂ ਐਂ ਬਣੀ। ਧਰਮੂ ਦੇ ਮਾਲਕ ਨੇ ਇਹ ਕਹਿ ਤਾ ਵੀ ਇਹ ਧੀ ਮੈਨੂੰ ਚਾਹੀਦੀ ਨਹੀਂ, ਵੀ ਇਹ ਧੀ, ਹਾਂ ਉਹਨੇ ਵਰਕਾ ਹੀ ਪਾੜਤਾ ਵੀ ਨਹੀਂ ਧਰਮੂ ਨਾਲ ਉਹ ਵੈਰ ਕੱਢੂਗਾ, ਵੀ ਤੁਸੀਂ ਇਹ ਸਾਡੀ ਅਮਾਨਤ ਸਾਂਭ ਕੇ ਰੱਖ ਲਓ।
ਹੂੰ, ਮੈਨੂੰ ਵਰਕਾ ਹੀ ਪਾੜਤਾ ਨਾ। ਹੂੰ।
ਉਹ ਕਹਿੰਦੀ ਹੈ ਭੈਣੇ ਸਾਡੇ ਤਾਂ ਆਪਦੇ ਦੋ ਤਿੰਨ ਜਵਾਕ ਨੇ, ਵੀ ਮੇਰਾ ਘਰ ਵਾਲਾ ਆਪ ਦਿਹਾੜੀ ਮਜ਼ਦੂਰੀ ਕਰਦਾ, ਤੈਨੂੰ ਸਾਡੇ ਘਰ ਦੇ ਹਾਲਾਤ ਪਤਾ ਹੀ ਆ ਵੀ ਕੀ ਨੇ, ਵੀ ਸਾਡੇ ਆਪਦੇ ਜਵਾਕ ਨੇ, ਵੀ ਇਹਨੂੰ ਅਸੀਂ ਕਿੱਥੇ ਪਾਲਾਂਗੇ।
ਹੂੰ। ਹੂੰ। ਹੂੰ।
ਉਹ ਕਹਿੰਦੀ ਭੈਣ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਹੈ ਮੇਰੀ ਵੀ ਅਸੀਂ ਪਾਪਾਂ ਦੇ ਭਾਗੀਦਾਰ ਨਹੀਂ ਬਣਨਾ ਚਾਹੁੰਦੇ। ਉਹ ਕਹਿੰਦੀ ਤੁਸੀਂ ਮਰਿਆ ਹੋਇਆ ਸੱਪ ਕਹਿੰਦੀ ਸਾਡੇ ਗਲ ਪਾਉਂਦੇ ਹੋ। ਉਹ ਕਹਿੰਦੀ ਹੈ ਜੇ ਕਹਿੰਦੀ ਤੁਹਾਨੂੰ ਕਿਤੇ ਵੀ ਕੋਈ ਲੋੜਵੰਦ ਮਿਲਦਾ, ਆਪਦੀ ਭੈਣ ਨੂੰ ਕਹਿੰਦੀ ਹੈ ਬੰਤੋ, ਵੀ ਤੁਸੀਂ ਉਹਨੂੰ ਦੇ ਦਿਓ, ਕੋਈ ਨਾ, ਵੀ ਪਰੇ ਰੱਖ ਲਓ, ਤੁਹਾਨੂੰ ਵੀ ਪੁੰਨ ਲੱਗੂਗਾ ਵੀ ਇਹ ਧੀ ਪਤਾ ਨਹੀਂ ਕਿੱਡਾ ਕੁ ਨਾਮ ਕਮਾਊਗੀ, ਇਹ ਧੀ ਦੇ ਕਰਮਾਂ 'ਚ ਪਤਾ ਨਹੀਂ ਕੀ ਲਿਖਿਆ ਹੋਇਆ ਹੈ ਨਾ।
ਅੱਛਾ, ਹੂੰ।
ਵੀ ਕਹਿੰਦੀ ਆਪਾਂ ਦੋਨਾਂ ਨੂੰ ਪਰਿਵਾਰਾਂ ਨੂੰ ਪੁੰਨ ਲੱਗੂਗਾ। ਉਹ ਇਹ ਗੱਲ ਸੁਣ ਕੇ ਆਪਦੇ ਪਤੀ ਨਾਲ ਸਲਾਹ ਕਰਦੀ, ਜਾਣੀ ਬੰਤੋ ਦੀ ਭੈਣ, ਉਹਦਾ ਪਤੀ ਵੀ ਨਰਮ ਦਿਲ ਹੁੰਦਾ, ਉਹ ਕਹਿੰਦਾ ਠੀਕ ਆ ਕੋਈ ਨਾ। ਗਰੀਬ ਇਨਸਾਨ 'ਚ ਇਹ ਹੁੰਦਾ ਕਿ ਉਹ ਨੇਕ ਦਿਲ ਹੁੰਦਾ, ਦਰਿਆ ਦਿਲ ਹੁੰਦਾ ਹੈ ਨਾ, ਚਾਹੇ ਘਰ 'ਚ ਗਰੀਬੀ ਹੁੰਦੀ, ਉਹ ਸੋਚ ਲੈਂਦੇ ਕਿ ਠੀਕ ਆ ਅਸੀਂ ਰੱਖ ਲਾਂਗੇ।
ਹੂੰ।
ਬੰਤੋ ਵਾਪਸ ਆ ਜਾਂਦੀ ਆ। ਜਦੋਂ ਗੁਲਜ਼ਾਰ ਕੋਲੇ ਧਰਮੂ ਆਉਂਦਾ ਤਾਂ ਗੁਲਜ਼ਾਰ ਨੂੰ ਧਰਮੂ ਕਹਿੰਦਾ ਕਹਿੰਦਾ ਬਾਈ ਮੈਂ ਤੁਹਾਡਾ ਕੰਮ ਕਰਤਾ। ਕਹਿੰਦਾ ਖਪਾਤੀ?
ਹੂੰ।
ਕਹਿੰਦਾ ਹਾਂ। ਕਹਿੰਦਾ ਬਸ ਇਹ ਗੱਲ ਤੇਰੇ ਤੇ ਮੇਰੇ 'ਚ ਰਹੇ। ਅਤੇ ਉਹਨੂੰ ਖੁਸ਼ ਹੋ ਕੇ ਬਹੁਤ ਸਾਰੇ ਪੈਸੇ ਦਿੰਦਾ। ਧਰਮੂ ਕਹਿੰਦਾ ਬਾਈ ਨਹੀਂ ਚਾਹੀਦੀ ਹੈ ਨਾ, ਮੈਂ ਤੁਹਾਡੇ ਘਰ ਦਾ ਅੰਨ ਖਾਧਾ, ਤੁਹਾਡੇ ਘਰ ਦਾ ਨੂਣ ਖਾਧਾ, ਵੀ ਇਹ ਕਿੱਡਾ ਇੱਕ ਗੱਲ ਆ।
ਹੂੰ। ਹੂੰ।
ਉਹ ਕਹਿੰਦਾ ਠੀਕ ਆ। ਗੁਲਜ਼ਾਰ ਧਰਮੂ ਨਾਲ ਨੇੜਤਾ ਵਧਾ ਲੈਂਦਾ, ਉਹ ਤਾਂ ਮੋਹ ਕਰਨ ਲੱਗ ਜਾਂਦਾ ਵੀ ਇਹ ਤੋਂ ਵੱਡਾ ਮੇਰੇ ਨਾਲ ਕੋਈ ਵਫਾਦਾਰ ਬੰਦਾ ਜੁੜੀ ਨਹੀਂ ਹੈਗਾ ਜਿੰਨਾ ਤੂੰ ਵਫਾਦਾਰ ਆ।
ਹੂੰ।
ਗੁਲਜ਼ਾਰ ਆਪਣੀ ਪਤਨੀ ਨੂੰ ਪੇਕੇ ਭੇਜ ਦਿੰਦਾ ਉਹਦੇ ਤੜਕੇ ਨੂੰ ਹੀ। ਲੋਕ ਜਿਹੜੇ ਉਹਦੇ ਜਾਣ ਪਛਾਣ ਵਾਲੇ ਹੁੰਦੇ ਆ, ਵਧਾਈਆਂ ਦੇਣ ਆਉਂਦੇ ਆ, ਉਹ ਕਹਿੰਦੇ ਆ ਵੀ ਬਾਈ ਵਧਾਈਆਂ, ਛੇ ਸਾਲਾਂ ਬਾਅਦ ਤੁਹਾਡੇ ਘਰੇ ਕੁੜੀ ਹੋਈ ਆ, ਵੀ ਔਲਾਦ ਹੋਈ ਆ, ਚਲੋ ਰੱਬ ਨੇ ਸੁਣੀ। ਉਹ ਕਹਿੰਦਾ ਵੀ ਹਾਂ, ਕਹਿੰਦਾ ਤੇਰੀ ਭਰਜਾਈ ਪੇਕੇ ਲੈ ਕੇ ਗਈ ਹੋਈ ਆ। ਫਿਰ ਥੋੜ੍ਹੇ ਸਮੇਂ ਬਾਅਦ ਲੋਕਾਂ ਨੂੰ ਪਤਾ ਲੱਗਦਾ ਅਤੇ ਗੁਲਜ਼ਾਰ ਇਹ ਗੱਲ ਕਹਿ ਦਿੰਦਾ ਵੀ ਉਹ ਕੁੜੀ ਦੀ ਮੌਤ ਹੋ ਗਈ ਥੋੜ੍ਹੇ ਦਿਨਾਂ ਦੀ। ਅਤੇ ਉਹਦੇ ਸਹੁਰੇ ਵੀ ਗੁਲਜ਼ਾਰ ਦੇ ਇਸ ਗੱਲ ਤੋਂ ਡਰਦੇ ਹੁੰਦੇ ਆ ਗੁਲਜ਼ਾਰ ਦੇ ਮੂਹਰੇ ਬੋਲਣ ਤੋਂ, ਉਹ ਵੀ ਦਬ ਜਾਂਦੇ ਆ। ਅਤੇ ਉਹ ਮਾਂ ਦਾ ਦਰਦ ਦੇਖੋ ਜਿਹੜੀ ਨੇ ਛੇ ਸਾਲਾਂ ਬਾਅਦ ਔਲਾਦ ਦਾ ਮੂੰਹ ਦੇਖਿਆ ਅਤੇ ਉਹ ਕਿਵੇਂ ਬਿਲਕਦੀ ਹੋਊਗੀ, ਉਹਦੇ ਅੰਦਰ ਕੀ ਚੱਲਦਾ ਹੋਊਗਾ।
ਹੂੰ। ਹੂੰ।
ਫਿਰ ਐਂ ਦਿਨ ਪ੍ਰਤੀ ਦਿਨ ਜ਼ਿੰਦਗੀ ਚੱਲਦੀ ਰਹਿੰਦੀ ਆ। ਫਿਰ ਉਸ ਤੋਂ ਬਾਅਦ ਥੋੜ੍ਹੇ ਦਿਨਾਂ ਬਾਅਦ ਬੰਤੋ ਆਪਣੀ ਭੈਣ ਕੋਲੇ ਜਾਂਦੀ ਆ, ਸੋਚਦੀ ਆ ਕਿ ਮੈਂ ਉਹ ਬੱਚੀ ਦਾ ਪਤਾ ਸਤਾ ਲੈ ਕੇ ਆਵਾਂ। ਤਾਂ ਬੰਤੋ ਨੂੰ ਉਹਦੀ ਭੈਣ ਦੱਸਦੀ ਆ ਵੀ ਜਿਹੜੀ ਤੂੰ ਸਾਨੂੰ ਗੁੜੀਆ ਦੇ ਕੇ ਗਈ ਸੀ ਉਹ ਤਾਂ ਬਾਹਲੇ ਚੰਗਾ ਹੀ ਕਰਮਾਂ ਵਾਲੀ ਸੀ, ਕਹਿੰਦੀ ਉਹਨੇ ਕੋਈ ਚੰਗੇ ਕਰਮ ਕੀਤੇ ਸੀ ਵੀ ਜਿਨ੍ਹਾਂ ਦੇ ਘਰੇ ਮੈਂ ਕੰਮ ਕਰਦੀ ਹਾਂ ਉਹਨਾਂ ਦੇ ਕੋਈ ਔਲਾਦ ਨਹੀਂ ਹੋਈ, ਬਹੁਤ ਚੰਗੇ ਪਰਿਵਾਰ ਆ, ਚੰਗੀ ਜ਼ਮੀਨ ਜਾਇਦਾਦ ਆ ਉਹਨਾਂ ਕੋਲੇ। ਕਹਿੰਦੀ ਉਹਨਾਂ ਨੂੰ ਇੱਕ ਬੱਚੇ ਦੀ ਲੋੜ ਸੀ, ਉਹ ਕਹਿੰਦੇ ਸੀ ਚਾਹੇ ਧੀ ਹੋਵੇ ਚਾਹੇ ਪੁੱਤ ਹੋਵੇ, ਥੋੜ੍ਹੇ ਦਿਨਾਂ ਦਾ ਹੋਵੇ, ਜੇ ਵੱਡਾ ਬੱਚਾ ਲੈਂਦੇ ਹਾਂ ਤਾਂ ਕੱਲ੍ਹ ਨੂੰ ਉਹ ਸਾਡੇ 'ਚ ਮੋਹ ਨਹੀਂ ਪਾਉਂਦਾ ਹੈਗਾ। ਕਹਿੰਦੀ ਫਿਰ ਅਸੀਂ ਇਹ ਫੈਸਲਾ ਲਿਆ ਕਿ ਉਹ ਬੱਚੀ ਨੂੰ, ਛੋਟੀ ਜਿਹੀ ਨੂੰ ਅਸੀਂ ਉਹਨਾਂ ਦੀ ਝੋਲੀ ਪਾ ਤਾ ਅਤੇ ਵੀ ਉਹ ਰਾਜ ਭਾਗ ਭੋਗੂਗੀ ਅੱਗੇ ਜਾ ਕੇ। ਬੰਤੋ ਅਸ਼ ਅਸ਼ ਕਰ ਉੱਠਦੀ ਆ ਵੀ ਇੰਨੀ ਚੰਗੀ ਕਿਸਮਤ ਉਹ ਬੱਚੀ ਦੀ, ਕਿੱਥੋਂ ਬੱਚੀ ਨੇ ਜਨਮ ਲਿਆ, ਕਿੱਥੇ ਉਹ ਰੁਲੀ, ਫੇਰ ਕਿੱਥੇ ਜਾ ਕੇ ਉਹ ਗਈ ਹੈ ਨਾ। ਅਤੇ ਬੰਤੋ ਵੀ ਇਹ ਗੱਲਾਂ ਸੋਚਦੀ ਆ, ਖੁਸ਼ ਹੁੰਦੀ ਆ ਅਤੇ ਆ ਕੇ ਧਰਮੂ ਨੂੰ ਦੱਸਦੀ ਆ ਵੀ ਉਹ ਕੁੜੀ ਦੀ ਤਾਂ ਜ਼ਿੰਦਗੀ ਬਣ ਗਈ ਜਿਹੜੀ ਆਪਾਂ ਨੂੰ ਆਪਣੇ ਮਾਲਕ ਨੇ ਦਿੱਤੀ ਸੀ। ਧਰਮੂ ਵੀ ਖੁਸ਼ ਹੁੰਦਾ ਵੀ ਪਰਮਾਤਮਾ ਦਾ ਸ਼ੁਕਰ ਕਰਦਾ ਵੀ ਤੇਰੀਆਂ ਖੇਡਾਂ ਤੂੰ ਹੀ ਜਾਣਦਾ ਹੈ ਨਾ। ਫਿਰ ਐਂ ਥੋੜ੍ਹਾ ਸਮਾਂ ਬੀਤਦਾ ਜਾਂਦਾ, ਧਰਮੂ ਫਿਰ ਵੀ ਉਹ ਮਾਲਕ ਨਾਲ ਕੰਮ ਕਰਦਾ ਰਹਿੰਦਾ।
ਹੂੰ।
ਫਿਰ ਥੋੜ੍ਹਾ ਸਮਾਂ ਬੀਤਦਾ, ਆਪਣੇ ਸਹੁਰਿਆਂ ਨਾਲ ਵੀ ਗੁਲਜ਼ਾਰ ਦੀ ਬਣਨੋਂ ਹਟ ਜਾਂਦੀ ਹੈ, ਕਿਉਂਕਿ ਗੁਲਜ਼ਾਰ ਦੀ ਅਸਲੀਅਤ ਉਹਦੇ ਸਹੁਰੇ ਪਰਿਵਾਰ ਨੂੰ ਪਤਾ ਹੁੰਦੀ ਆ, ਪਰ ਉਹ ਆਪਣੀ ਕੁੜੀ ਦਾ ਘਰ ਬਚਾਉਣ ਲਈ ਨਹੀਂ ਬੋਲਦੇ ਹੈਗੇ। ਫਿਰ ਥੋੜ੍ਹਾ ਸਮਾਂ ਬੀਤਦਾ, ਜਦੋਂ ਸਾਲ ਕੁ ਲੰਘਦਾ ਤਾਂ ਗੁਲਜ਼ਾਰ ਨੂੰ ਇਹ ਖੁਸ਼ਖਬਰੀ ਮਿਲਦੀ ਆ ਕਿ ਦੁਬਾਰੇ ਉਹਦੇ ਘਰੇ ਫਿਰ ਔਲਾਦ ਹੋਣ ਵਾਲੀ। ਗੁਲਜ਼ਾਰ ਇਸ ਵਕਤ ਕੋਈ ਖੁਸ਼ੀ ਨਹੀਂ ਮਨਾਉਂਦਾ, ਉਹ ਤਾਂ ਮੱਥਾ ਫੜ ਕੇ ਬਹਿ ਜਾਂਦਾ ਕਿ ਫੇਰ ਇਹ ਨਾ ਹੋਵੇ ਪਰਮਾਤਮਾ ਫੇਰ ਮੱਥੇ ਧੀ ਮਾਰੇ।
ਹੂੰ।
ਗੁਲਜ਼ਾਰ ਇਸ ਵਾਰ ਚੁੱਪ ਹੁੰਦਾ ਜਮੀ। ਉਹ ਘਟਨਾ ਤੋਂ ਬਾਅਦ ਉਹ ਅੰਦਰ ਹੀ ਰਹਿਣ ਲੱਗ ਗਿਆ ਹੁੰਦਾ, ਲੋਕਾਂ 'ਚ ਬਹੁਤਾ ਵਿਚਰਦਾ ਨਹੀਂ ਹੁੰਦਾ। ਫੇਰ ਉਹ ਦਿਨ ਆਉਂਦਾ ਜਦੋਂ ਗੁਲਜ਼ਾਰ ਦੇ ਘਰੇ ਪੁੱਤ ਪੈਦਾ ਹੁੰਦਾ। ਗੁਲਜ਼ਾਰ ਫੇਰ ਮਾਰਦਾ ਵੱਟਾਂ 'ਤੇ ਥਾਪੀਆਂ ਵੀ ਹਾਂ ਅੱਜ ਦੁਨੀਆ ਜਿੱਤ ਲਈ ਆਪਾਂ ਤਾਂ।
ਹੂੰ।
ਗੁਲਜ਼ਾਰ ਦਾ ਹੰਕਾਰ ਫੇਰ ਉਹੀ ਕਾਇਮ ਹੋ ਜਾਂਦਾ ਜਿਹੜਾ ਕਦੇ ਪਹਿਲਾਂ ਇਹ ਧੀ ਜੰਮਣ ਤੋਂ ਸੀਗਾ।
ਹੂੰ।
ਤਾਂ ਗੁਲਜ਼ਾਰ ਉਸ ਵਕਤ ਜਦੋਂ ਉਹਦੇ ਘਰੇ ਪੁੱਤ ਹੁੰਦਾ ਤਾਂ ਪੱਟ 'ਤੇ ਥਾਪੀ ਮਾਰਦਾ ਕਿ ਇਹ ਹਵੇਲੀ ਦਾ ਵਾਲੀ ਵਾਰਸ ਆ ਗਿਆ, ਅਤੇ ਫੁੱਲਿਆ ਨਹੀਂ ਸਮਾਉਂਦਾ ਹੁੰਦਾ।
ਹੂੰ।
ਫੇਰ ਉਹ ਆਪਣੀ ਪਤਨੀ ਨੂੰ ਵੀ ਕਹਿੰਦਾ ਵੀ ਦੇਖਿਆ ਰੱਬ ਦੇ ਘਰ ਦੇਰ ਆ ਅੰਧੇਰ ਨਹੀਂ ਹੈਗਾ, ਕਹਿੰਦਾ ਰੱਬ ਨੇ ਆਪਾਂ ਨੂੰ ਪੁੱਤ ਦੇ ਤਾ।
ਹੂੰ। ਹੂੰ। ਪਰ ਇੱਕ ਮਾਂ ਤਾਂ ਧੀ ਦਾ ਦੁੱਖ ਨਹੀਂ ਨਾ ਭੁੱਲੀ ਹੁੰਦੀ।
ਬਿਲਕੁਲ, ਉਹਦੀ ਪਹਿਲੀ ਔਲਾਦ ਉਹਦੇ ਮਨ 'ਚ ਅੱਜ ਵੀ ਵਿਯੋਗ ਹੁੰਦਾ, ਉਹਨੂੰ ਪੁੱਤ ਦਾ ਬਹੁਤਾ ਕੋਈ ਚਾਅ ਵੀ ਨਹੀਂ ਹੁੰਦਾ। ਉਹ ਧੀ ਬਾਰੇ ਸੋਚਦੀ ਹੈ ਕਿ ਉਹ ਕਿੱਥੇ ਹੋਊ, ਇਸ ਦੁਨੀਆ 'ਚ ਹੈਗੀ ਵੀ ਹੈ ਕਿ ਨਹੀਂ ਹੈਗੀ, ਉਹਨੂੰ ਕੁਛ ਨਹੀਂ ਪਤਾ ਹੈਗਾ। ਫਿਰ ਉਸ ਤੋਂ ਬਾਅਦ ਥੋੜ੍ਹਾ ਸਮਾਂ ਬੀਤਦਾ ਤਾਂ ਧਰਮੂ ਦਾ ਅਤੇ ਗੁਲਜ਼ਾਰ ਦਾ ਫਰਕ ਪੈ ਜਾਂਦਾ ਆਪਸੀ, ਕਿਉਂਕਿ ਇਸ ਵਕਤ ਜਿਹੜਾ ਗੁਲਜ਼ਾਰ ਹੁੰਦਾ ਉਹ ਹੰਕਾਰੀ ਹੋ ਚੁੱਕਿਆ ਹੁੰਦਾ, ਧਰਮੂ ਨੂੰ ਕੁਛ ਸਮਝਦੇ ਨਹੀਂ ਹੁੰਦਾ। ਉਹ ਆਪਣੇ ਪੁੱਤ ਦੇ ਹੰਕਾਰ 'ਚ ਤੁਰਿਆ ਫਿਰਦਾ ਰਹਿੰਦਾ, ਉਹਨੂੰ ਪਾਲਦਾ, ਉਹਦੀ ਪਾਲਣ ਪੋਸ਼ਣ 'ਚ ਕੋਈ ਕਮੀ ਨਹੀਂ ਛੱਡਦਾ ਹੈਗਾ।
ਅਤੇ ਉਹਨੂੰ ਮਹਿੰਗੇ ਕਾਲਜਾਂ 'ਚ ਜਦੋਂ ਜਵਾਨ ਹੁੰਦਾ ਤਾਂ ਮਹਿੰਗੀਆਂ ਗੱਡੀਆਂ, ਕਾਰਾਂ, ਪ੍ਰੋਪਰਟੀ ਉਹਦੇ ਨਾਮ ਸਾਰਾ ਕੁਛ ਕਰਾਉਂਦਾ ਆਪਦਾ ਜਾਣੀ, ਅਤੇ ਉਹਨੂੰ ਐਸ਼ੋ ਆਰਾਮ ਦੀ ਜ਼ਿੰਦਗੀ ਦਿੰਦਾ ਆਪਦੇ ਪੁੱਤ ਨੂੰ। ਥੋੜ੍ਹੇ ਮੋਟੇ ਵੈਲ ਐਬ ਵੀ ਉਹਦੇ ਪੁੱਤ 'ਚ ਹੁੰਦੇ ਆ ਜਦੋਂ ਉਹ ਜਵਾਨ ਹੁੰਦਾ ਗਾ। ਪਰ ਉਹ ਮਾਂ ਦੇ ਮਨ 'ਚ ਅੱਜ ਵੀ ਵਿਯੋਗ ਸੀ ਉਹਦੀ ਧੀ ਦਾ, ਵੀ ਜੇ ਅੱਜ ਜਦੋਂ ਉਹਦਾ ਪੁੱਤ ਜਵਾਨ ਹੁੰਦਾ ਗੁਲਜ਼ਾਰ ਦਾ ਹਰਮੇਲ, ਤਾਂ ਉਹ ਉਹਦੀ ਮਾਂ ਇਹ ਸੋਚਦੀ ਹੈ ਵੀ ਮੇਰੀ ਧੀ ਇਹ ਤੋਂ ਸਾਲ ਕੁ ਵੱਡੀ ਹੋਣੀ ਸੀ, ਵੀ ਇੰਨੀ ਕੁ ਹੋ ਜਾਣੀ ਸੀ ਉਹ, ਵੀ ਜੇ ਹੁਣ ਇਹ ਸਤਾਰਾਂ ਅਠਾਰਾਂ ਸਾਲ ਦਾ ਗੱਭਰੂ ਆ ਤਾਂ ਉਹ ਉੱਨੀ ਕੁ ਸਾਲਾਂ ਦੀ ਹੋਣੀ ਸੀ। ਉਹ ਆਪਣੇ ਪੁੱਤ ਦੇ ਵਿੱਚ ਦੀ ਆਪਣੀ ਧੀ ਨੂੰ ਦੇਖਦੀ ਸੀ ਅਤੇ ਉਹਦੇ ਮਨ 'ਚ ਹਮੇਸ਼ਾ ਇਹ ਗੱਲ ਦਾ ਵਿਯੋਗ ਰਿਹਾ। ਪਿਓ ਪੁੱਤ ਦੀ ਹਮੇਸ਼ਾ ਬਣਦੀ ਰਹੀ, ਪਰ ਮਾਂ ਦੇ ਮਨ 'ਚ ਅੱਜ ਵੀ ਵਿਯੋਗ ਸੀ। ਫਿਰ ਧਰਮੂ ਵੀ ਆਪਣੇ ਉਹ ਮਾਲਕ ਗੁਲਜ਼ਾਰ ਤੋਂ ਹੌਲੀ ਹੌਲੀ ਦੂਰ ਹੋਣਾ ਸ਼ੁਰੂ ਹੋ ਜਾਂਦਾ ਅਤੇ ਫਿਰ ਦੋਨਾਂ ਦਾ ਵਾਹ ਵਾਸਤਾ ਕੋਈ ਰਹਿੰਦੇ ਨਹੀਂ।
ਗੁਲਜ਼ਾਰ ਨੂੰ ਇਸ ਗੱਲ ਦਾ ਡਰ ਨਹੀਂ ਰਹਿੰਦਾ ਕਿ ਕੱਲ੍ਹ ਨੂੰ ਧਰਮੂ ਵੱਖ ਤਾਂ ਮੈਂ ਕਰ ਦਿੱਤਾ ਤੇ ਉਹਨੂੰ ਕਿਸੇ ਕੋਲੇ ਕੋਈ ਗੱਲ ਕਰ ਦੂਗਾ?
ਬਿਲਕੁਲ, ਗੁਲਜ਼ਾਰ ਨੂੰ ਫਿਰ ਇਹ ਚੀਜ਼ ਦੀ ਪਰਵਾਹ ਹੀ ਨਹੀਂ ਹੁੰਦੀ। ਗੁਲਜ਼ਾਰ ਸੋਚਦਾ ਵੀ ਸਤਾਰਾਂ ਅਠਾਰਾਂ ਸਾਲ ਲੰਘ ਗਏ, ਜਦੋਂ ਹੁਣ ਤੱਕ ਕੋਈ ਬਾਈ ਧਾਈ ਨਿਕਲੀ ਨਹੀਂ ਹੈਗੀ ਉਹ ਗੱਲ ਦੀ, ਵੀ ਜਦੋਂ ਇਹ ਸਾਰਾ ਮੈਂ ਆਪਦੇ ਮੂੰਹੋਂ ਇਹ ਕਹਿ ਤਾ ਵੀ ਕੁੜੀ ਤਾਂ ਮੁੱਕ ਗਈ, ਉਹ ਭਾਈ ਪੇਕੀ ਮਰ ਗਈ ਸੀ ਉਹ ਤਾਂ।
ਹੂੰ। ਹੂੰ।
ਕਹਿੰਦਾ ਵੀ ਹੁਣ ਉਹਦੀ ਕੀ ਹੈਸੀਅਤ, ਨਾਲੇ ਕਹਿੰਦਾ ਉਹਦੀ ਕੀ ਔਕਾਤ ਆ ਵੀ ਉਹ ਕਿਸੇ ਮੂਹਰੇ ਆਪਣੀ ਜ਼ਬਾਨ ਖੋਲ੍ਹ ਦੂਗਾ। ਉਹ ਇਸ ਵਕਤ ਤਾਂ ਮੋਢਿਆਂ ਤੋਂ ਥੁੱਕਦਾ ਹੁੰਦਾ ਉਹ, ਅਤੇ ਬੰਦੇ ਨੂੰ ਬੰਦਾ ਨਹੀਂ ਸਮਝਦਾ ਹੁੰਦਾ। ਅਤੇ ਉਹਦਾ ਪੁੱਤ ਥੋੜ੍ਹੇ ਮੋਟੇ ਨਸ਼ੇ ਕਰਨੇ ਵੀ ਸ਼ੁਰੂ ਕਰ ਦਿੰਦਾ। ਦੋਨੇ ਪਿਓ ਪੁੱਤ ਬਹਿ ਕੇ ਪੈਗ ਲਾਉਂਦੇ ਰਹੇ। ਤਾਂ ਥੋੜ੍ਹੇ ਸਮੇਂ ਬਾਅਦ ਇਹ ਗੱਲਾਂ ਹੋ ਜਾਂਦੀਆਂ ਨੇ ਕਿ ਜਿਹੜੀ ਔਲਾਦ ਮਸਾਂ ਪੈਦਾ ਹੋਈ ਹੋਵੇ ਅਤੇ ਹੋਇਆ ਪੁੱਤ ਹੋਵੇ, ਤਾਂ ਮਾਂ ਪਿਓ ਇਹ ਵੀ ਸੋਚਦੇ ਹੁੰਦੇ ਆ ਵੀ ਹੁਣ ਇਹਦਾ ਵਿਆਹ ਕਰ ਲਈਏ, ਛੇਤੀ ਵਿਆਹ ਕਰ ਲਈਏ। ਅਤੇ ਜਦੋਂ ਗੁਲਜ਼ਾਰ ਚੌਵੀ ਕੁ ਸਾਲਾਂ ਦਾ ਹੁੰਦਾ ਤਾਂ ਇਹ ਸੋਚਦਾ ਵੀ ਮੈਂ ਆਪਦਾ ਪੁੱਤ ਵਿਆਹੁਣਾ, ਹੁਣ ਵਿਆਹੂੰਗਾ ਵੀ ਵੀ ਐਸੇ ਘਰੇ ਵੀ ਦੁਨੀਆ ਖੜ੍ਹ ਖੜ੍ਹ ਦੇਖੂਗੀ ਮੇਰੇ ਪੁੱਤ ਦਾ ਵਿਆਹ। ਅਤੇ ਬਹੁਤ ਥਾਂ 'ਤੇ ਰਿਸ਼ਤੇ ਦੇਖੇ ਜਾਂਦੇ ਆ ਗੁਲਜ਼ਾਰ ਦੇ ਪੁੱਤ ਲਈ। ਗੁਲਜ਼ਾਰ ਇਹ ਸੋਚਦਾ ਹਰਮੇਲ ਵਾਸਤੇ ਵੀ ਮੈਂ ਇਹੋ ਜਿਹੀ ਕੁੜੀ ਲੱਭੂੰਗਾ ਜਿਹੜੀ ਬਹੁਤ ਸੋਹਣੀ ਸੁਨੱਖੀ ਹੋਵੇ, ਪੈਸੇ ਧੇਲੇ ਵਾਲੀ ਹੋਵੇ, ਕੱਲ੍ਹ ਨੂੰ ਇਹਦੇ ਸਹੁਰਾ ਪਰਿਵਾਰ ਦੀ ਢੂਹ ਹੋਵੇ, ਇੱਕ ਨਾਮ ਹੋਵੇ ਇਲਾਕੇ 'ਚ, ਵੀ ਮੇਰੇ ਪੁੱਤ ਦੇ ਸਹੁਰੇ ਵੀ ਐਡੇ ਤਕੜੇ ਹੋਣ।
ਹੂੰ।
ਚਲੋ ਰਿਸ਼ਤੇ ਆਉਂਦੇ ਆ, ਪਰ ਗੁਲਜ਼ਾਰ ਨੂੰ ਇਹ ਰਿਸ਼ਤੇ ਪਸੰਦ ਨਹੀਂ ਹੁੰਦੇ। ਗੁਲਜ਼ਾਰ ਬੰਦੇ ਨੂੰ ਬੰਦੇ ਨਹੀਂ ਸਮਝਦਾ ਸੀ। ਉਹ ਐਡਾ ਲਾਲਚੀ ਬੰਦਾ ਸੀ, ਉਹ ਸੋਚਦਾ ਸੀ ਵੀ ਜਿਹੜੀ ਮੈਂ ਜਿੱਥੇ ਮੈਂ ਆਪਣੇ ਪੁੱਤ ਨੂੰ ਵਿਆਹਾਂ ਨਾ, ਉੱਧਰਲੇ ਪਾਸੇ ਕੋਈ ਪੁੱਤ ਨਾ ਹੋਵੇ ਉਹਨਾਂ ਦੀ, ਵੀ ਜ਼ਮੀਨ ਜਾਇਦਾਦ ਸਾਰੀ ਧੀ ਨੂੰ ਆਉਂਦੀ ਹੋਵੇ, ਜਾਣੀ ਇਕਲੌਤੀ ਹੀ ਧੀ ਹੋਵੇ ਉਹ ਘਰ ਦੇ ਵਿੱਚ ਜਿੱਥੇ ਮੈਂ ਆਪਣੇ ਪੁੱਤ ਨੂੰ ਵਿਆਹਾਂ।
ਹੂੰ।
ਫਿਰ ਬਹੁਤ ਰਿਸ਼ਤੇ ਆਉਂਦੇ ਆ, ਪਰ ਗੁਲਜ਼ਾਰ ਉਹ ਰਿਸ਼ਤੇ ਮੋੜਦਾ ਰਹਿੰਦਾ ਵੀ ਨਹੀਂ ਭਾਈ, ਨਹੀਂ ਭਾਈ। ਫਿਰ ਇੱਕ ਚੰਗੇ ਪਰਿਵਾਰ ਦਾ ਰਿਸ਼ਤਾ ਗੁਲਜ਼ਾਰ ਦੇ ਘਰੇ ਆਉਂਦਾ ਹਰਮੇਲ ਵਾਸਤੇ, ਜਾਣੀ ਦੱਸ ਪੈਂਦੀ ਆ ਗੁਲਜ਼ਾਰ ਨੂੰ ਵੀ ਤੇਰੇ ਹਰਮੇਲ ਪੁੱਤ ਵਾਸਤੇ ਰਿਸ਼ਤਾ ਹੈ, ਵੀ ਬਹੁਤ ਚੰਗਾ ਘਰ ਪਰਿਵਾਰ ਆ, ਇਕੱਲੀ ਕੁੜੀ ਆ ਮਾਪਿਆਂ ਦੀ, ਚੰਗੀ ਜ਼ਮੀਨ ਆ, ਚੰਗੀ ਪੜ੍ਹੀ ਲਿਖੀ ਕੁੜੀ ਆ।
ਹੂੰ।
ਗੁਲਜ਼ਾਰ ਤੱਥ ਪੜੱਥੀ 'ਚ ਇਹ ਫੈਸਲਾ ਲੈਂਦਾ ਵੀ ਹਾਂ, ਇੱਦੋਂ ਜ਼ਿਆਦਾ ਤਾਂ ਕੁਛ ਹੋਰ ਮਿਲ ਹੀ ਨਹੀਂ ਸਕਦਾ, ਕਿਉਂਕਿ ਇੱਕ ਬੰਦੇ ਦਾ ਸਬਰ ਹੁੰਦਾ, ਜੇ ਉਹ ਸਬਰ ਹਿੱਲ ਜੇ ਤਾਂ ਉਸ ਤੋਂ ਉੱਤੇ ਕੁਛ ਵੀ ਨਹੀਂ ਹੁੰਦਾ, ਹੈ ਨਾ। ਤਾਂ ਗੁਲਜ਼ਾਰ ਦਾ ਇਸ ਵਕਤ ਸਬਰ ਹੀ ਹਿੱਲਿਆ ਹੋਇਆ ਸੀ।
ਹੂੰ।
ਇੱਕ ਤਾਂ ਉਹਨੂੰ ਪੁੱਤ ਦਾ ਹੰਕਾਰ ਸੀ, ਇੱਕ ਉਹਨੂੰ ਆਪਦੀ ਜ਼ਮੀਨ ਜਾਇਦਾਦ ਦਾ ਹੰਕਾਰ ਸੀ, ਇੱਕ ਉਹਨੂੰ ਜ਼ਮੀਨ ਜਾਇਦਾਦ ਹੋਰ ਵਧਾਉਣ ਦਾ ਹੰਕਾਰ ਸੀ ਕਿ ਕੱਲ੍ਹ ਨੂੰ ਮੈਂ ਸਹੁਰੇ ਵੀ ਇਹੋ ਜਿਹੇ ਲੱਭਾਂ ਜਿਹਨਾਂ ਕੋਲੇ ਬਹੁਤ ਜ਼ਮੀਨ ਜਾਇਦਾਦ ਹੋਵੇ ਮੇਰੇ ਪੁੱਤ ਦਿਆਂ ਕੋਲੇ। ਅਤੇ ਫਿਰ ਜਦੋਂ ਇਹ ਰਿਸ਼ਤਾ ਆਉਂਦਾ ਤਾਂ ਗੁਲਜ਼ਾਰ ਵਿਚੋਲੇ ਨੂੰ ਕਹਿੰਦਾ ਵੀ ਠੀਕ ਆ, ਤੂੰ ਸਾਨੂੰ ਕੁੜੀ ਵਾਲਿਆਂ ਨਾਲ ਮਿਲਾ ਦੇ ਵੀ ਅਸੀਂ ਗੱਲਬਾਤ ਕਰ ਲੈਂਦੇ ਹਾਂ। ਜਦੋਂ ਇਹ ਰਿਸ਼ਤੇ ਦੀ ਗੱਲ ਅੱਗੇ ਚੱਲਦੀ ਆ ਤਾਂ ਫਿਰ ਕੁੜੀ ਵਾਲੇ ਦੇਖਣ ਆਉਂਦੇ ਆ ਗੁਲਜ਼ਾਰ ਦਾ ਘਰ-ਬਾਰ ਵੀ ਕਿੱਡਾ ਕੁ ਕੰਮ, ਨਾਮ ਤਾਂ ਬੰਦੇ ਦਾ ਸੁਣਿਆ ਵੀ ਕਿਹੋ ਜਿਹਾ ਕਾਰੋਬਾਰ ਆ, ਅਸੀਂ ਵੀ ਦੇਖ ਆਈਏ। ਤਾਂ ਉਹ ਜਦੋਂ ਗੁਲਜ਼ਾਰ ਦੇ ਘਰ-ਬਾਰ ਆਉਂਦੇ ਆ ਤਾਂ ਗੁਲਜ਼ਾਰ ਦੇ ਕੁੜਮਾਂ ਨੂੰ, ਜਾਣੀ ਹੋਣ ਵਾਲੇ ਕੁੜਮਾਂ ਨੂੰ ਘਰ-ਬਾਰ ਪਸੰਦ ਆ ਜਾਂਦਾ ਵੀ ਠੀਕ ਆ ਬਾਈ, ਮੁੰਡਾ ਵੀ ਠੀਕ ਆ, ਪਿਓ ਵੀ ਠੀਕ ਆ, ਇਕੱਲਾ ਇਕੱਲਾ ਮੁੰਡਾ ਗਾ, ਹੋਰ ਕੀ ਚਾਹੀਦਾ ਗਾ।
ਹੂੰ।
ਜ਼ਮੀਨ ਜਾਇਦਾਦ ਚੰਗੀ ਆ। ਗੁਲਜ਼ਾਰ ਨੇ ਜਦੋਂ ਦੇਖਣ ਜਾਣੀ ਹੁੰਦਾ, ਇਹ ਸੋਚ ਲੈਂਦੇ ਕਿ ਕੁੜੀ ਵਾਲੇ ਘਰ ਬਾਰ ਆ ਕੇ ਦੇਖ ਕੇ ਠੀਕ ਆ ਪਰਿਵਾਰ, ਕੁੜੀ ਵਾਲੇ ਨੂੰ ਚੰਗਾ ਲੱਗਿਆ। ਕੁੜੀ ਵਾਲੇ ਵੀ ਕਹਿੰਦੇ ਵੀ ਭਾਈ ਠੀਕ ਹੈ, ਸਾਨੂੰ ਅਸੀਂ ਜਾ ਕੇ ਦੱਸਾਂਗੇ ਸਲਾਹ ਕਰਕੇ ਵੀ ਤੁਸੀਂ ਕਿੱਦਣ ਕੁੜੀ ਦੇਖਣ ਆਇਓ। ਤਾਂ ਫਿਰ ਕੁੜੀ ਵਾਲੇ ਛਾਣਬੀਣ ਤਾਂ ਕਰਦੇ ਹੀ ਆ ਵੀ ਐਡੀ ਚੰਗੇ ਪਰਿਵਾਰ ਦੀ ਅਸੀਂ ਕੁੜੀ ਆ, ਇਹੋ ਜਿਹੇ ਪਰਿਵਾਰ 'ਚ ਦੇਣੀ ਆ, ਵੀ ਮੁੰਡੇ ਦੇ ਇਹ ਨਾ ਹੋਵੇ ਕੱਲ੍ਹ ਨੂੰ ਐਬੀ ਕਬਾਬੀ ਹੋਵੇ ਹਨਾ ਬੰਦਾ। ਤਾਂ ਫਿਰ ਉਹ ਪੁੱਛ ਦੱਸ ਕਰਦੇ ਆ ਤੇ ਫਿਰ ਉਹ ਪਰਿਵਾਰ ਨੂੰ ਇਹ ਚੇਤੇ ਆਉਂਦਾ ਵੀ ਜਿੱਥੇ ਅਸੀਂ ਜਾ ਕੇ ਆਏ ਆ, ਉਹ ਜਿਹੜੀ ਸਾਡੇ ਘਰੇ ਕੁੜੀ ਕੰਮ ਕਰਦੀ ਆ, ਵੀ ਉਹਦੀ ਭੈਣ ਵੀ ਉੱਥੇ ਵਿਆਹੀ ਹੋਈ ਆ, ਵੀ ਉਹਨੂੰ ਪੁੱਛੀਏ ਵੀ ਇਹ ਪਰਿਵਾਰ ਕਿਵੇਂ ਦਾ।
ਹੂੰ
ਤਾਂ ਉਹ ਬਚਨੀ ਨੂੰ ਬੁਲਾਉਂਦੇ ਆ ਵੀ ਬਚਨੀ ਆਪਾਂ ਨੂੰ ਰਿਸ਼ਤੇ ਦੀ ਦੱਸ ਪਈ ਆ, ਆਹ ਪਿੰਡ ਆ, ਵੀ ਕੱਲਾ ਕੱਲਾ ਮੁੰਡਾ ਪਰਿਵਾਰ ਦਾ, ਚੰਗੀ ਜ਼ਮੀਨ ਜਾਇਦਾਦ ਆ, ਕਹਿੰਦਾ ਕਹਾਉਂਦਾ ਪਰਿਵਾਰ ਆ, ਵੀ ਤੂੰ ਉਹ ਪਰਿਵਾਰ ਬਾਰੇ ਪਤਾ ਕਰਕੇ ਦੱਸ। ਬਚਨੀ ਕਹਿੰਦੀ ਕਿਹੜਾ ਪਿੰਡ ਆ? ਉਹ ਕਹਿੰਦੇ ਵੀ ਆਹ ਪਿੰਡ ਆ ਜਿੱਥੇ ਤੇਰੀ ਭੈਣ ਵਿਆਹੀ ਹੋਈ ਆ। ਬਚਨੀ ਕਹਿੰਦੀ ਵੀ ਕੀ ਨਾਮ ਆ ਬੰਦਿਆਂ ਦਾ?
ਹੂੰ।
ਉਹ ਦੱਸਦੇ ਆ ਵੀ ਗੁਲਜ਼ਾਰ ਆ, ਉਹਦਾ ਮੁੰਡਾ ਗਾਹਾਂ ਅੱਗੇ ਹਰਮੇਲ ਆ, ਵੀ ਕੱਲਾ ਕਹਿ ਮੁੰਡਾ, ਜ਼ਮੀਨ ਜਾਇਦਾਦ ਆ।
ਹੂੰ। ਹੂੰ। ਹੂੰ।
ਬਚਨੀ ਕਹਿੰਦੀ ਠੀਕ ਆ ਮੈਂ ਦੱਸਦੀ ਆ। ਬਚਨੀ ਦੇ ਦਿਮਾਗ 'ਚ ਵੀ ਇਹ ਸ਼ੰਕਾ ਹੁੰਦਾ ਵੀ ਕਿਤੇ ਇਹ ਉਹ ਪਰਿਵਾਰ ਤਾਂ ਨਹੀਂ ਹੈਗਾ ਜਿਹਨੇ ਕਦੇ ਧੀ ਮਾਰਨ ਲਈ ਮੇਰੇ ਜੀਜੇ ਨੂੰ ਆਖਿਆ ਸੀ, ਕਿਤੇ ਜਿਹੜੀ ਇਹ ਕੁੜੀ ਨਾਲ ਉਹ ਵਿਆਹੁਣ ਨੂੰ ਫਿਰਦੇ ਆ ਕਿਤੇ ਇਹ ਉਹਨਾਂ ਦੀ ਆਪਣੀ ਹੀ ਧੀ ਤਾਂ ਨਹੀਂ। ਬਚਨੀ ਦੇ ਮਨ 'ਚ ਇਹ ਬਹੁਤ ਸਾਰੇ ਸਵਾਲ ਆਉਂਦੇ ਆ, ਪਰ ਉਹ ਸਵਾਲਾਂ ਨੂੰ ਨਕਾਰਦੀ ਆ ਕਿ ਨਹੀਂ ਇਹ ਗੱਲ ਨਹੀਂ ਹੋ ਸਕਦੀ ਹੈਗੀ, ਹੋ ਸਕਦਾ ਕੋਈ ਗਲਤਫਹਿਮੀ ਹੋਵੇ, ਹੋ ਸਕਦਾ ਨਾਮ ਨਾ ਇੱਕੋ ਜਿਹੇ ਹੋ ਜਾਵੇ ਹੁਣ। ਤਾਂ ਉਹ ਆ ਕੇ ਆਪਣੀ ਭੈਣ ਨੂੰ ਪੁੱਛਦੀ ਆ, ਜਾਣੀ ਬੰਤੋ ਕੋਲੇ ਆਉਂਦੀ ਆ। ਬੰਤੋ ਕੋਲੇ ਆ ਕੇ ਬੰਤੋ ਨੂੰ ਕਹਿੰਦੀ ਆ ਵੀ ਆਪਣੇ ਪਿੰਡ ਗੁਲਜ਼ਾਰ ਸਿੰਘ ਨਾਂ ਦਾ ਕੋਈ ਬੰਦਾ ਹੈਗਾ? ਉਹ ਕਹਿੰਦੀ ਹੈਗਾ। ਉਹ ਕਹਿੰਦੀ ਉਹਦਾ ਮੁੰਡਾ ਕੋਈ ਹਰਮੇਲ ਸਿੰਘ ਆ?
ਹੂੰ।
ਕਹਿੰਦੀ ਹਾਂ ਹੈਗਾ। ਕਹਿੰਦੀ ਕਿਉਂ ਕੀ ਕੰਮ ਹੈ? ਕਹਿੰਦੀ ਜਿੱਥੇ ਮੈਂ ਕੰਮ ਕਰਦੀ ਹਾਂ, ਜਿਨ੍ਹਾਂ ਨੂੰ ਆਪਾਂ ਧੀ ਗੋਦ ਦਿੱਤੀ ਸੀ, ਵੀ ਉਹ ਕੁੜੀ ਨੂੰ ਰਿਸ਼ਤਾ ਆਉਂਦਾ ਉਹਦਾ, ਜਾਣੀ ਗੁਲਜ਼ਾਰ ਦੇ ਮੁੰਡੇ ਦਾ ਰਿਸ਼ਤਾ ਹਾਂ, ਤੇ ਉਹ ਬਹੁਤ ਹੱਕੀ ਬੱਕੀ ਰਹਿੰਦੀ ਹੈ ਬੰਤੋ ਵੀ ਇਹ ਕਿਵੇਂ ਹੋ ਸਕਦਾ ਗਾ, ਉਹ ਬੰਦਾ ਜਿਹੜੇ ਨੇ ਕਦੇ ਉਹੀ ਆਪਣੀ ਜੰਮੀ ਧੀ ਮਾਰਨ ਵਾਸਤੇ ਮੇਰੇ ਪਤੀ ਨੂੰ ਦੇਤੀ ਸੀ, ਇੰਨੇ ਸਾਲਾਂ ਬਾਅਦ ਉਹੀ ਬੰਦਾ ਆਪਣੀ ਧੀ ਨੂੰ ਰਿਸ਼ਤਾ ਲੈ ਕੇ ਜਾ ਰਿਹਾ ਆਪਣੇ ਪੁੱਤ ਦਾ, ਵੀ ਇਹ ਕਿਵੇਂ ਹੋ ਸਕਦਾ।
ਹੀ ਉਹਦੀ ਧੀ ਨੂੰ ਆ ਰਿਹਾ। ਹੂੰ।
ਤਾਂ ਉਹ ਆਪਣੀ ਭੈਣ ਬਚਨੀ ਨੂੰ ਦੱਸਦੀ ਹੈ ਵੀ ਹਾਂ ਭੈਣੇ ਇਹ ਉਹੀ ਪਰਿਵਾਰ ਆ ਜਿਨ੍ਹਾਂ ਨਾਲ ਕਦੇ ਤੇਰਾ ਜੀਜਾ ਕੰਮ ਕਰਦਾ ਹੁੰਦਾ ਸੀ, ਤੇ ਫਿਰ ਇਹ ਬੰਦੇ ਨੇ ਹੀ ਆਪਣੀ ਧੀ ਨੂੰ ਤਿਆਗਤਾ ਸੀ, ਇਹ ਕਹਿਤਾ ਸੀ ਮੇਰੀਆਂ ਅੱਖਾਂ ਤੋਂ ਪਰੇ ਲੈ ਜਾ, ਮਾਰ ਦੇ, ਖਪਾ ਦੇ, ਜੋ ਮਰਜ਼ੀ ਕਰ ਦੇ। ਕਹਿੰਦੀ ਉਹ ਧੀ ਨੇ ਐਡੇ ਵੱਡੇ ਰਾਜ ਭਾਗ 'ਚ ਜਨਮ ਲਿਆ ਤੇ ਇਹ ਬੰਦਾ ਲਾਲਚ ਕਰਕੇ ਫਿਰ ਉਹ ਘਰ ਨਾਲ ਰਿਸ਼ਤਾ ਜੋੜ ਰਿਹਾ, ਪਰ ਇਹ ਬੰਦੇ ਨੂੰ ਇਹ ਨਹੀਂ ਪਤਾ ਹੈਗਾ ਕਿ ਇਹਦੀ ਧੀ ਇਸ ਦੁਨੀਆ 'ਤੇ ਹੈਗੀ ਆ, ਇਹਦੀ ਧੀ ਇਸ ਦੁਨੀਆ 'ਤੇ ਜਿਉਂਦੀ ਆ, ਤੇ ਇਹ ਐਡੀ ਵੱਡੀ ਗਲਤੀ ਕਰਨ ਚੱਲਿਆ ਕਿ ਆਪਣੇ ਪੁੱਤ ਦਾ ਰਿਸ਼ਤਾ ਉਹੀ ਧੀ ਨੂੰ ਕਰਨ ਚੱਲਿਆ
ਹੂੰ ਜਿਹੜੀ ਕਦੇ ਤਿਆਗਤੀ ਸੀ।
ਜਿਹੜੀ ਕਦੇ ਤਿਆਗਤੀ ਸੀ।
ਹੂੰ।
ਤਾਂ ਫਿਰ ਬਚਨੀ ਵੀ ਸੋਚਦੀ ਆ ਵੀ ਹਾਂ ਇਹ ਤਾਂ ਬਹੁਤ ਵੱਡਾ ਪਾਪ ਹੋ ਜਾਊਗਾ, ਅਨਰਥ ਹੋ ਜਾਊਗਾ ਇਹ ਤਾਂ।
ਹੂੰ। ਹੂੰ।
ਤਾਂ ਫਿਰ ਬਚਨੀ ਜਾ ਕੇ ਆਪਣੇ ਕੰਮ ਕਰਨ ਵਾਲੇ ਮਾਲਕਾਂ ਨੂੰ ਇਹ ਦੱਸਦੀ ਆ ਕਿ ਅੱਜ ਮੈਂ ਤੁਹਾਨੂੰ ਇੱਕ ਸੱਚਾਈ ਦੱਸਣ ਲੱਗੀ ਆ। ਉਹ ਕਹਿੰਦੀ ਕੀ ਸੱਚਾਈ ਆ? ਕਹਿੰਦੀ ਜਿਹੜੀ ਤੁਹਾਡੀ ਧੀ ਚਰਨਜੀਤ ਆ, ਇਹਨੂੰ ਤੁਸੀਂ ਅੱਜ ਤੱਕ ਇਹ ਨਹੀਂ ਦੱਸਿਆ ਹੈਗਾ ਕਿ ਇਹ ਤੁਹਾਡੀ ਗੋਦ ਲਈ ਹੋਈ ਧੀ ਆ।
ਹੂੰ।
ਤੁਸੀਂ ਇਹਨੂੰ ਪੁੱਤਾਂ ਵਾਂਗੂ ਪਾਲਿਆ, ਪੁੱਤਾਂ ਤੋਂ ਵੀ ਵੱਧ ਕੇ ਪਾਲਿਆ, ਇਹਦੇ ਹਰ ਸੁਪਨੇ ਜਿਹੜੇ ਸੋਚਦੀ ਆ ਉਹ ਤੁਸੀਂ ਸਾਕਾਰ ਕੀਤੇ। ਕਹਿੰਦੀ ਅੱਜ ਤ- ਹਾਲਾਂਕਿ ਇਹਨੂੰ ਇਹ ਤੱਕ ਵੀ ਨਹੀਂ ਪਤਾ ਕਿ ਇਹ ਧੀ ਨੂੰ ਮੈਂ ਲੈ ਕੇ ਆਈ ਸੀ ਤੇ ਇਹ ਧੀ ਤੁਹਾਨੂੰ ਗੋਦ ਦਿੱਤੀ ਸੀ, ਇਹ ਕਿੰਨਾ ਦੀ ਧੀ ਹੈ, ਇਹ ਧੀ ਨੂੰ ਇਹ ਵੀ ਨਹੀਂ ਪਤਾ। ਇਹ ਗੱਲਾਂ ਤੋਂ ਵੀ ਤੁਸੀਂ ਇਹਨੂੰ ਅਣਜਾਣ ਰੱਖਿਆ।
ਪਰ ਕਹਿੰਦੀ ਜਿਹੜੀ ਇਹ ਚਰਨਜੀਤ ਆ, ਇਹ ਗੁਲਜ਼ਾਰ ਦੀ ਹੀ ਔਲਾਦ ਆ, ਕਹਿੰਦੀ ਜਿਹਦੇ ਮੁੰਡੇ ਦਾ ਰਿਸ਼ਤਾ ਚਰਨਜੀਤ ਨੂੰ ਆ ਰਿਹਾ।
ਹੂੰ।
ਤਾਂ ਉਹ ਪਰਿਵਾਰ ਸੁੰਨ ਹੋ ਜਾਂਦਾ ਇਹ ਗੱਲ ਸੁਣ ਕੇ।
ਹੂੰ।
ਉਹ ਪਰਿਵਾਰ ਸੋਚਦਾ ਵੀ ਹੁਣ ਕੀ ਕਰਿਆ ਜਾਵੇ। ਤਾਂ ਉਹ ਪਰਿਵਾਰ ਜਿਹੜੇ ਨੇ ਇਹ ਧੀ ਗੋਦ ਲਈ ਹੁੰਦੀ ਆ, ਚਰਨਜੀਤ ਦੇ ਬਾਪ ਜਿਹਨੇ ਗੋਦ ਲਈ ਹੁੰਦੀ ਹੈ ਦਰਸ਼ਨ ਨੇ, ਉਹ ਇਹ ਸੋਚਦਾ ਕਿ ਹਾਂ ਇਹੋ ਜਿਹੇ ਬੰਦੇ ਨੂੰ ਸਬਕ ਸਿਖਾਉਣਾ ਬਣਦਾ ਗਾ।
ਹੂੰ। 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 ਹੂੰ।
ਤਾਂ ਫਿਰ ਦਰਸ਼ਨ ਇਹ ਸੋਚਦਾ ਕਿ ਜਿਹੜੀ ਧੀ ਨੇ ਸਾਡੇ ਘਰ ਨੂੰ ਰੰਗ ਭਾਗ ਲਾਤੇ ਆ ਕੇ, ਜਿਹੜੀ ਧੀ ਨੇ ਸਾਨੂੰ ਆਪਣੇ ਮਾਪਿਆਂ ਤੋਂ ਵੀ ਵੱਧ ਕੇ ਪਿਆਰ ਕੀਤਾ, ਪਰ ਉਹਨੂੰ ਇਹ ਨਹੀਂ ਪਤਾ ਕਿ ਅਸੀਂ ਉਹਦੇ ਅਸਲੀ ਮਾਪੇ ਨਹੀਂ ਹੈਗੇ, ਅਸੀਂ ਤਾਂ ਉਹ ਗੋਦ ਲਈ ਹੋਈ ਆ।
ਹੂੰ।
ਅਤੇ ਉਹਨੂੰ ਇਹ ਵੀ ਖਬਰ ਨਹੀਂ ਹੈਗੀ ਕਿ ਜਿਹਦੇ ਘਰ ਨਾਲ ਉਹਦਾ ਰਿਸ਼ਤਾ ਜੁੜ ਰਿਹਾ ਉਹ ਉਹਦੇ ਅਸਲੀ ਮਾਂ ਬਾਪ ਨੇ।
ਹੂੰ।
ਤਾਂ ਫਿਰ ਦਰਸ਼ਨ ਇਹ ਸੋਚਦਾ, ਆਪਣੀ ਪਤਨੀ ਨਾਲ ਸਲਾਹ ਕਰਦਾ, ਬਚਨੀ ਨੂੰ ਵੀ ਵਿੱਚ ਬਿਠਾਉਂਦੇ ਆ, ਤਾਂ ਇਹ ਸਲਾਹ ਕਰਦੇ ਆ ਕਿ ਹਾਂ ਉਹ ਪਰਿਵਾਰ ਨੂੰ ਆਪਾਂ ਬੁਲਾਵਾਂਗੇ। ਉਹ ਜਿਹੜਾ ਹੰਕਾਰੀ ਬੰਦਾ ਇਹ ਸੋਚਦਾ ਕਿ ਘਰ ਦੀ ਇਕਲੌਤੀ ਧੀ ਆ, ਇਹਨਾਂ ਦੀ ਜ਼ਮੀਨ ਜਾਇਦਾਦ ਮੇਰੇ ਕੋਲ ਆ ਜਾਊਗੀ, ਉਹਨੂੰ ਲਾਲਚ ਦੇ ਕੇ ਹੀ ਇੱਥੇ ਬੁਲਾਵਾਂਗੇ ਅਤੇ ਉਹਨੂੰ ਉਹਦੀ ਅਸਲੀ ਔਕਾਤ ਦਿਖਾਵਾਂਗੇ।
ਹੂੰ।
ਤਾਂ ਉਹ ਸੁਨੇਹਾ ਭੇਜ ਦਿੰਦੇ ਆ ਵਿਚੋਲੇ ਦੇ ਹੱਥ ਵੀ ਹਾਂ ਭਾਈ ਉਹਨਾਂ ਨੂੰ ਕਹਿਓ ਆਓ ਸਾਡੇ ਘਰੇ, ਦੇਖ ਜੋ ਸਾਡਾ ਵੀ ਘਰ ਬਾਰ।
ਹੂੰ।
ਤਾਂ ਫੇਰ ਚੌੜਾ ਹੋ ਕੇ ਗੁਲਜ਼ਾਰ ਆਉਂਦਾ ਆਪਣੇ ਪੁੱਤ ਦੇ ਨਾਲ ਸੱਜ ਫੱਬ ਕੇ, ਉਹਦੀ ਮਾਂ ਨੂੰ ਵੀ ਨਾਲ ਲੈ ਕੇ ਆਉਂਦਾ ਵੀ ਆਪਾਂ ਪੁੱਤ ਵਾਸਤੇ ਧੀ ਨੂੰਹ ਦੇਖਣ ਚੱਲੇ ਹਾਂ ਤੇਰੇ ਵਾਸਤੇ, ਜਾਣੀ ਉਹਦੀ ਘਰ ਵਾਲੀ ਦੇਖਣ ਚੱਲੇ ਹਾਂ ਤੇਰੇ ਪੁੱਤ ਵਾਸਤੇ।
ਹੂੰ। ਹੂੰ।
ਜਦੋਂ ਦਰਸ਼ਨ ਅਤੇ ਗੁਲਜ਼ਾਰ ਮਿਲਦੇ ਆ ਇੱਕ ਦੂਜੇ ਨੂੰ ਤਾਂ ਆਓ ਭਗਤ ਕਰਦੇ ਆ ਪਹਿਲਾਂ ਤਾਂ ਪੂਰੀ ਗੁਲਜ਼ਾਰ ਦੀ।
ਹੂੰ।
ਫਿਰ ਜਦੋਂ ਉਹ ਕੁੜੀ ਸਾਹਮਣੇ ਆ ਕੇ ਬਹਿੰਦੀ ਆ ਤਾਂ ਕਿਸੇ ਪਰਿਵਾਰ ਦੇ ਜੀਅ ਨੂੰ ਗੁਲਜ਼ਾਰ ਵਾਲੇ ਪਾਸਿਓਂ ਇਹ ਨਹੀਂ ਪਤਾ ਕਿ ਇਹ ਸਾਡੀ ਹੀ ਧੀ ਆ। ਤਾਂ ਫਿਰ ਉਸ ਵਕਤ ਗੱਲਾਂ ਹੁੰਦੀਆਂ ਨੇ ਕਿ ਤੁਹਾਡੇ ਇਕੱਲ ਇਕੱਲਾ ਇਕੱਲਾ ਪੁੱਤ ਆ? ਉਹ ਕਹਿੰਦਾ ਹਾਂ ਸਾਡੇ ਇਕੱਲਾ ਇਕੱਲਾ ਹੀ ਪੁੱਤ ਆ।
ਹੂੰ।
ਕਹਿੰਦੇ ਵੀ ਨਾਲੇ ਸੁਣਿਆ, ਦਰਸ਼ਨ ਇਹ ਗੱਲਾਂ ਕਰ ਰਹੇ ਆ ਵੀ ਕਹਿੰਦੇ ਨਾਲੇ ਸੁਣਿਆ ਸੀ ਵੀ ਤੁਹਾਡੇ ਧੀ ਹੋਈ ਸੀ ਥੋੜ੍ਹੇ ਦਿਨਾਂ ਦੀ, ਵੀ ਉਹ ਮੁੱਕ ਗਈ ਸੀ, ਕੀ ਗੱਲ ਹੋਈ ਸੀ?
ਹੂੰ। ਹੂੰ।
ਕਹਿੰਦਾ ਉਹਨੂੰ।
ਹੂੰ।
ਉਹ ਕਹਿੰਦਾ ਵੀ ਉਹ ਤਾਂ ਜੀ ਵੀ ਸਾਡੇ ਛੇ ਸਾਲਾਂ ਬਾਅਦ ਪਹਿਲੀ ਔਲਾਦ ਹੋਈ ਸੀ ਧੀ, ਵੀ ਥੋੜ੍ਹੇ ਦਿਨਾਂ ਦੀ ਸੀ, ਉਹ ਵਿਚਾਰੀ ਮੁੱਕ ਗਈ ਸੀ।
ਹੂੰ।
ਦਰਸ਼ਨ ਇਹ ਗੱਲ ਸੁਣ ਕੇ ਹੱਸ ਪੈਂਦਾ, ਉਹਨੂੰ ਪਤਾ ਹੁੰਦਾ ਹੈ ਕਿਉਂਕਿ ਝੂਠ ਸਾਰਾ ਦਰਸ਼ ਗੁਲਜ਼ਾਰ ਦਾ ਅੱਗੇ ਆ ਚੁੱਕਿਆ ਹੁੰਦਾ। ਗੁਲਜ਼ਾਰ ਨੂੰ ਉਹ ਕਹਿੰਦਾ ਵੀ ਤੁਹਾਨੂੰ ਇਹ ਪਤਾ ਤੁਸੀਂ ਬਹੁਤ ਵੱਡੀ ਗਲਤੀ ਕਰਨ ਚੱਲੇ ਸੀ।
ਹੂੰ।
ਉਹ ਕਹਿੰਦਾ ਕੀ? ਕਹਿੰਦਾ ਸੱਚੋ ਸੱਚ ਦੱਸਿਓ ਵੀ ਉਹ ਧੀ ਨੂੰ ਹੋਇਆ ਕੀ ਸੀ।
ਹੂੰ।
ਤਾਂ ਦਰਸ਼ਨ ਗੁਲਜ਼ਾਰ ਦੀ ਪਤਨੀ ਵੱਲ ਵੀ ਦੇਖਦਾ, ਕਹਿੰਦਾ ਭੈਣ ਜੀ ਤੁਸੀਂ ਦੱਸੋ ਵੀ ਕੀ ਹੋਇਆ ਸੀ ਗੁੜੀਆ ਨੂੰ।
ਹੂੰ।
ਉਹ ਜ਼ਖਮ ਜਿਹੜੇ ਆ ਤੇ ਖਰੀਂਢ ਆ ਚੁੱਕਿਆ ਸੀ ਉਹਦੀ ਪਤਨੀ ਦੇ, ਉਹ ਫੇਰ ਅੱਲੇ ਹੋ ਜਾਂਦੇ, ਕਿਉਂਕਿ ਫੇਰ ਉਹਦੀ ਧੀ ਦੀ ਗੱਲ ਚੱਲ ਪੈਂਦੀ ਹੈ ਜਿਹੜੀ ਥੋੜ੍ਹੇ ਦਿਨਾਂ ਦੀ ਇਹ ਕਹਿ ਕੇ ਦੁਨੀਆ ਨੂੰ ਝੂਠ ਬੋਲ ਕੇ ਮੂੰਹ ਬੰਦ ਕਰਾ ਦਿੱਤਾ ਗਿਆ ਸੀ ਕਿ ਉਹ ਮਰ ਚੁੱਕੀ ਆ।
ਹੂੰ।
ਤਾਂ ਫੇਰ ਉਹਦੇ ਜ਼ਖਮ ਅੱਲੇ ਹੋ ਜਾਂਦੇ ਆ, ਉਹ ਰੋਣਾ ਸ਼ੁਰੂ ਕਰ ਦਿੰਦੀ ਹੈ।
ਹੂੰ।
ਉਹ ਕਹਿ ਦਿੰਦੀ ਆ ਬਸ ਵੀ ਪਤਾ ਹੀ ਨਹੀਂ ਲੱਗਿਆ ਉਹਨੂੰ ਤਾਂ ਕੀ ਹੋ ਗਿਆ। ਉਹ ਕਹਿੰਦਾ ਜੇ ਮੈਂ ਇਹ ਕਹਾਂ ਵੀ ਤੁਹਾਡੀ ਧੀ ਇਸ ਦੁਨੀਆ 'ਤੇ ਹੈਗੀ ਆ, ਦਰਸ਼ਨ ਗੁਲਜ਼ਾਰ ਦੀ ਪਤਨੀ ਨੂੰ ਕਹਿੰਦਾ ਜਾਣੀ।
ਹੂੰ।
ਗੁਲਜ਼ਾਰ ਹੱਕਾ ਬੱਕਾ ਰਹਿ ਜਾਂਦਾ, ਕਹਿੰਦਾ ਐਂ ਕਿਵੇਂ ਹੋ ਸਕਦਾ?
ਹੂੰ।
ਕਹਿੰਦਾ ਤੁਹਾਡੀ ਧੀ ਹੀ ਇੱਥੇ ਤੁਹਾਡੇ ਕੋਲੇ ਬੈਠੀ ਆ। ਗੁਲਜ਼ਾਰ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਂਦੀ ਆ। ਕਹਿੰਦਾ ਜਿਹੜੀ ਧੀ ਨਾਲ ਤੁਸੀਂ ਆਪਣੇ ਪੁੱਤ ਦਾ ਰਿਸ਼ਤਾ ਕਰਨ ਆਏ ਹੋ ਨਾ, ਇਹੀ ਤੁਹਾਡੀ ਧੀ ਆ।
ਹੂੰ। ਹੂੰ।
ਚਰਨਜੀਤ ਹੀ ਕਹਿੰਦਾ ਤੁਹਾਡੀ ਧੀ ਆ ਜਿਹੜੀ ਤੁਹਾਡੇ ਪੁੱਤ ਹਰਮੇਲ ਤੋਂ ਪਹਿਲਾਂ ਹੋਈ ਸੀ।
ਹੂੰ।
ਗੁਲਜ਼ਾਰ ਨੀਵੀਂ ਪਾ ਲੈਂਦਾ, ਕਹਿੰਦਾ ਇਹ ਗੱਲ ਕਿਵੇਂ ਹੋਈ?
ਹੂੰ।
ਦਰਸ਼ਨ ਇਹ ਗੱਲ ਦੱਸਦਾ, ਕਹਿੰਦਾ ਤੂੰ ਤਾਂ ਆਪਣੇ ਸੀਰੀ ਨੂੰ ਇਹ ਕਹਿੰਦਾ ਸੀ ਵੀ ਇਹਨੂੰ ਮਾਰ ਦੇ, ਖਪਾ ਦੇ, ਜਿੱਥੇ ਮਰਜ਼ੀ ਇਹਨੂੰ ਦਫਨ ਕਰ ਦੇ।
ਹੂੰ।
ਕਹਿੰਦਾ ਮੈਨੂੰ ਇਹ ਧੀ ਦਾ ਮੂੰਹ ਵੀ ਨਾ ਦਿਖ ਜੇ, ਮੱਥੇ ਤੱਕ ਨਾ ਲੱਗ ਜੇ, ਕਹਿੰਦਾ ਮੇਰੇ।
ਹੂੰ। ਹੂੰ।
ਕਹਿੰਦਾ ਉਹ ਨੇਕ ਦਿਲ ਇਨਸਾਨ ਨੇ ਇਹ ਧੀ ਨੂੰ ਆਪਣੀ ਸਾਲੀ ਨੂੰ ਦੇਤਾ। ਕਹਿੰਦਾ ਉਹਦੇ ਵੀ ਆਪਦੇ ਜਵਾਕ ਸੀ, ਘਰ 'ਚ ਗਰੀਬੀ ਸੀ। ਕਹਿੰਦਾ ਉਹ ਕੰਮ ਕਰਨ ਵਾਲੀ ਨੇ ਵਿਚਾਰੀ ਨੇ ਸਾਡੇ ਘਰੇ ਰੰਗ ਭਾਗ ਲਾ ਤੇ ਉਹ ਧੀ ਉਹਨੇ ਸਾਨੂੰ ਗੋਦ ਦਿੱਤੀ।
ਹੂੰ।
ਕਹਿੰਦਾ ਅਸੀਂ ਇਹਦਾ ਬਹੁਤ ਚਾਅ ਲਾਡਾਂ ਨਾਲ ਇਹਨੂੰ ਪਾਲਿਆ, ਇਹਦਾ ਨਾਂ ਚਰਨਜੀਤ ਰੱਖਿਆ, ਚੰਗੀ ਇਹਨੂੰ ਪੜ੍ਹਾਈ ਲਿਖਾਈ ਕਰਾਈ ਅਤੇ ਜਿਹੜੀ ਆਪਦੀ ਜ਼ਮੀਨ ਜਾਇਦਾਦ ਸੀ ਉਹ ਸਾਰੀ ਚਰਨਜੀਤ ਦੇ ਨਾਂ ਕਰਾ ਤੀ।
ਹੂੰ।
ਤਾਂ ਗੁਲਜ਼ਾਰ ਉੱਥੇ ਸ਼ਰਮਿੰਦਾ ਹੋ ਜਾਂਦਾ। ਗੁਲਜ਼ਾਰ ਨੂੰ ਦਰਸ਼ਨ ਕਹਿੰਦਾ ਵੀ ਰੱਬ ਤੋਂ ਵੱਡਾ ਕੋਈ ਵੀ ਨਹੀਂ ਹੋ ਸਕਦਾ।
ਹੂੰ।
ਤੂੰ ਤਾਂ ਆਪਣੇ ਜ਼ਿਹਨ 'ਚ ਇਹ ਚੌਵੀ ਸਾਲ ਪੱਚੀ ਸਾਲ ਇਹ ਸੋਚ ਕੇ ਲੰਘਾ ਤੇ ਕਿ ਉਹ ਕੁੜੀ ਇਸ ਦੁਨੀਆ 'ਤੇ ਹੈ ਨਹੀਂ, ਉਹ ਤਾਂ ਮੁੱਕ ਗਈ, ਉਹਦੇ ਬਾਰੇ ਕਦੇ ਤੁਸੀਂ ਗੱਲ ਵੀ ਕਰਨੀ ਨਹੀਂ ਚਾਹੀਦੀ। ਉਹਦੀ ਮਾਂ ਵੀ ਰੋਣ ਲੱਗ ਜਾਂਦੀ ਹੈ, ਜਾਣੀ ਚਰਨਜੀਤ ਦੀ ਜਿਹੜੀ ਅਸਲੀ ਮਾਂ ਸੀ।
ਹੂੰ।
ਉਹ ਸੋਚਦੀ ਆ ਕਿ ਉਹ ਫਿਰ ਜਦੋਂ ਇਹ ਗੱਲਾਂ ਚੱਲ ਰਹੀਆਂ ਹੁੰਦੀਆਂ ਨੇ ਤਾਂ ਉਹ ਚਰਨਜੀਤ ਨੂੰ ਘੁੱਟ ਕੇ ਆ ਕੇ ਜੱਫੀ ਪਾਉਂਦੀ ਆ।
ਹੂੰ।
ਚੌਵੀ ਪੱਚੀ ਸਾਲਾਂ ਬਾਅਦ ਆਪਦੀ ਉਹੀ ਧੀ ਨੂੰ ਮਿਲਦੀ ਆ ਅਤੇ ਜੱਫੀ ਪਾ ਕੇ ਭੱਬਾਂ ਮਾਰ ਕੇ ਰੋਂਦੀ ਆ, ਉਹਦੇ ਹੱਥ ਪੈਰ ਚੁੰਮਦੀ ਆ ਅਤੇ ਉਹਨੂੰ ਅੱਖਾਂ ਉੱਤੇ ਤੋਂ ਲੈ ਕੇ ਥੱਲੇ ਤੱਕ ਦੇਖਦੀ, ਮੇਰੀ ਧੀ ਕਿੱਡੀ ਹੋ ਗਈ ਮੈਥੋਂ ਦੂਰ ਰਹਿ ਕੇ।
ਹੂੰ।
ਅਤੇ ਫਿਰ ਚਰਨਜੀਤ ਦੇ ਅੱਖਾਂ ਅੱਗੇ ਇਹ ਸਾਰੀ ਤਸਵੀਰ ਘੁੰਮਦੀ ਆ ਅਤੇ ਉਹਨੂੰ ਇਹ ਸਾਰੀ ਗੱਲ ਤੋਂ ਜਾਣੂ ਕਰਾਇਆ ਜਾਂਦਾ ਕਿ ਤੇਰੇ ਇਹ ਅਸਲੀ ਮਾਂ ਬਾਪ ਨੇ।
ਹੂੰ।
ਚਰਨਜੀਤ ਦੇ ਮਨ 'ਚ ਆਪਣੇ ਪਿਓ ਪ੍ਰਤੀ ਨਫ਼ਰਤ ਆਉਣੀ ਸ਼ੁਰੂ ਹੋ ਜਾਂਦੀ ਆ। ਫਿਰ ਉਹ ਬਹੁਤ ਸਾਰੀਆਂ ਲਾਹਨਤਾਂ ਦਰਸ਼ਨ ਗੁਲਜ਼ਾਰ ਨੂੰ ਪਾਉਂਦਾ ਗਾ ਵੀ ਰੱਬ ਤੋਂ ਵੱਡਾ ਤੂੰ ਹੋ ਹੀ ਨਹੀਂ ਸਕਦਾ, ਉਹਨੇ ਕਿਹਦੇ ਕਿੱਥੇ ਦਾਣੇ ਲਿਖੇ ਆ ਤੈਨੂੰ ਨਹੀਂ ਪਤਾ, ਕਿੱਥੇ ਉਹਦੇ ਕਰਮ ਨੇ ਕਰਮਾਂ ਨੇ ਉਹਨੂੰ ਲੈ ਕੇ ਜਾਣਾ ਤੈਨੂੰ ਨਹੀਂ ਪਤਾ, ਜਨਮ ਮਰਨ ਕਹਿੰਦਾ ਸਾਰਾ ਕੁਛ ਉਹਦੇ ਹੱਥ ਆ।
ਹੂੰ। ਹੂੰ। ਹਰਮੇਲ ਦਾ ਕੀ ਰਿਐਕਸ਼ਨ ਰਿਹਾ?
ਹਰਮੇਲ ਵੀ ਇਹ ਗੱਲ ਸੁਣ ਕੇ ਹੈਰਾਨ ਹੁੰਦਾ, ਹਰਮੇਲ ਵੀ ਮੱਥੇ 'ਤੇ ਹੱਥ ਮਾਰਦਾ ਵੀ ਇਹ ਕੀ ਵੱਡੀ ਭੁੱਲ ਹੋ ਚੁੱਕੀ ਸੀ। ਤਾਂ ਉਸ ਵਕਤ ਜਿਹੜੀ ਗੁਲਜ਼ਾਰ ਦੀ ਪਤਨੀ ਹੁੰਦੀ ਆ ਉਹ ਘੁੱਟ ਕੇ ਉਹਨੂੰ ਜੱਫੀ ਪਾਈ ਰੱਖਦੀ ਆ ਅਤੇ ਉੱਧਰਲੇ ਪਾਸਿਓਂ ਗੁਲਜ਼ਾਰ ਨੂੰ ਲਾਹਨਤਾਂ ਪੈ ਰਹੀਆਂ ਨੇ ਦਰਸ਼ਨ ਦੇ ਪਰਿਵਾਰ ਦੇ ਵੱਲੋਂ।
ਹੂੰ।
ਅਤੇ ਫਿਰ ਇਹ ਗੱਲ ਉੱਥੇ ਖੜ੍ਹੀ ਬਚਨੀ ਵੀ ਸੁਣਦੀ ਹੁੰਦੀ ਹੈ। ਅਤੇ ਫਿਰ ਦੂਸਰੇ ਪਾਸੇ ਜਦੋਂ ਇਹ ਸਮਾਂ ਥੋੜ੍ਹਾ ਜਿਹਾ ਲੰਘਦਾ ਜਾਂਦਾ, ਗੁਲਜ਼ਾਰ ਦੇ ਮਨ 'ਤੇ ਇਹ ਚੀਜ਼ ਦਾ ਬਹੁਤ ਜ਼ਿਆਦਾ ਭਾਰ ਰਹਿਣ ਲੱਗ ਜਾਂਦਾ ਵੀ ਮੈਂ ਇਹ ਕੀ ਗਲਤੀ ਕਰਤੀ ਸੀ। ਤਾਂ ਫਿਰ ਉਹ ਆਪਣੀ ਧੀ ਤੋਂ ਵੀ ਮਾਫੀਆਂ ਮੰਗਦਾ ਚਰਨਜੀਤ ਤੋਂ ਕਿ ਮੈਨੂੰ ਮਾਫ ਕਰ ਦੇ, ਮੈਂ ਤੇਰਾ ਗੁਨਾਹਗਾਰ ਹਾਂ ਧੀਏ। ਤਾਂ ਫਿਰ ਚਰਨਜੀਤ ਦੀ ਮਾਂ ਜਿਹੜੀ ਅਸਲੀ ਸੀ, ਦੋਨਾਂ 'ਚ ਆਪਸੀ ਬਹੁਤ ਪਿਆਰ ਸੀ, ਪਰ ਚਰਨਜੀਤ ਅੱਜ ਵੀ ਉਹ ਪਰਿਵਾਰ ਦਾ ਜਿਹੜੇ ਨੇ ਉਹਨੂੰ ਪਾਲਿਆ ਜੰਮਿਆ ਹੈ ਨਾ, ਜਿਹੜੇ ਸਾਰਾ ਕੁਛ ਉਹਦੇ ਨਾਮ ਕੀਤਾ, ਉਹ ਆਪਣੇ ਜਨਮ ਵਾਲੇ ਮਾਪਿਆਂ ਤੋਂ ਜ਼ਿਆਦਾ ਪਾਲਣ ਵਾਲੇ ਮਾਪਿਆਂ ਦਾ ਕਰਦੀ ਸੀ ਕਿ ਜੰਮਣ ਵਾਲੇ ਤੋਂ ਪਾਲਣ ਵਾਲਾ ਵੱਡਾ ਹੁੰਦਾ।
ਹੂੰ। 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 ਬਿਲਕੁਲ। ਹੂੰ।
ਅਤੇ ਇਹ ਉਹ ਧੀ ਕਰਮਾਂ ਵਾਲੀ ਸੀ ਜਿਹਨੂੰ ਦੋ ਦੋ ਮਾਵਾਂ ਮਿਲੀਆਂ। ਪਿਓ ਨਾਲ ਤਾਂ ਉਹਦਾ ਕੋਈ ਇੰਨਾ ਪਿਆਰ ਹੈ ਨਹੀਂ ਸੀ। ਚਰਨਜੀਤ ਨੇ ਉਹ ਪਿਓ ਨੂੰ, ਗੁਲਜ਼ਾਰ ਨੂੰ ਜਾਣੀ ਅੱਜ ਵੀ ਮਾਫ ਨਹੀਂ ਕਰਿਆ ਸੀ।
ਹੂੰ।
ਅਤੇ ਫਿਰ ਉਹ ਚਰਨਜੀਤ ਦਾ ਕਿਤੇ ਹੋਰ ਰਿਸ਼ਤਾ ਤੈਅ ਹੁੰਦਾ ਅਤੇ ਫਿਰ ਗੁਲਜ਼ਾਰ ਆਪਣੀ ਗਲਤੀ ਦਾ ਅਹਿਸਾਸ ਕਰਦਾ, ਜਾਣੀ ਫਿਰ ਉਹ ਧੀ ਆਪਣੇ ਰਹਿੰਦੀ ਦਰਸ਼ਨ ਸਿੰਘ ਹੋਰਾਂ ਕੋਲ ਹੀ ਆ ਅਤੇ ਪਰ ਉਹਦੇ ਵਿਆਹ 'ਚ ਕਾਰਜ ਨੇ ਜਿਹੜੇ ਦੋਨੇ ਮਾਪੇ ਰਲ ਕੇ ਕਰਦੇ ਆ।
ਹੂੰ।
ਅਤੇ ਗੁਲਜ਼ਾਰ ਨੂੰ ਇਹ ਹੁੰਦਾ ਕਿ ਮੈਂ ਆਪਣੇ ਮਨ ਤੋਂ ਇਹ ਗਲਤੀ, ਇਹ ਧੱਬਾ ਕਿਵੇਂ ਹਟਾਵਾਂ ਹੈ ਨਾ, ਜਿਹੜੀ ਮੇਰੇ ਦਿਲ 'ਤੇ ਲੱਗਿਆ ਹੋਇਆ।
ਹੂੰ। ਤੇ ਕੁੜੀ ਨੇ ਅ, ਉਹਨਾਂ ਨੂੰ ਮਾਫ਼ ਕਰਤਾ ਗੁਲਜ਼ਾਰ ਨੂੰ?
ਫਿਰ ਹੌਲੀ ਹੌਲੀ ਸਮਾਂ ਪੈਂਦਾ ਗਿਆ ਅਤੇ ਚਰਨਜੀਤ ਨੇ ਵੀ ਇਹ ਸੋਚ ਲਿਆ ਵੀ ਮੈਂ ਕੋਈ ਰੱਬ ਤਾਂ ਹੈ ਨਹੀਂ, ਵੀ ਜਿਵੇਂ ਉਹਨੇ ਖੇਡ ਲਿਖੇ ਸੀ, ਜਿੱਥੇ ਜਿੱਥੇ ਮੇਰੇ ਦਾਣੇ ਲਿਖੇ ਸੀ, ਜਿੱਥੇ ਮੇਰੇ ਕਰਮ ਲਿਖੇ ਸੀ, ਉਹ ਭੋਗਣੀ ਸੀ ਮੈਂ।
ਹੂੰ। ਹੂੰ। ਬਿਲਕੁਲ।
ਅਤੇ ਉਹ ਫਿਰ ਦੋਨੇ ਆਪਣੇ ਮਾਂ ਨੂੰ ਤਾਂ ਉਹਨੇ ਮਾਫ ਕਰ ਹੀ ਦਿੱਤਾ ਹੁੰਦਾ, ਕਿਉਂਕਿ ਉਹਦਾ ਤਾਂ ਵੱਸ ਹੀ ਨਹੀਂ ਚੱਲਿਆ ਹੁੰਦਾ ਉਸ ਵਕਤ, ਤਾਂ ਫਿਰ ਉਹ ਗੁਲਜ਼ਾਰ ਨੂੰ ਵੀ ਮਾਫ ਕਰ ਦਿੰਦੀ ਆ।
ਹੂੰ। ਤੇ ਧਰਮੂ ਨੇ ਨਹੀਂ ਕੁਝ ਕਿਹਾ?
ਇਹੀ ਗੱਲ 'ਤੇ ਫਿਰ ਗੁਲਜ਼ਾਰ ਸੋਚ ਵਿਚਾਰ ਕਰਦਾ ਵੀ ਜਿਹੜੇ ਬੰਦੇ ਨੇ ਯਾਰ ਮੇਰੀ ਧੀ ਐਡਾ ਵੱਡਾ ਮੈਥੋਂ ਪਾਪ ਹੋਣ ਤੋਂ ਬਚਾ ਲਿਆ, ਹੈ ਨਾ, ਵੀ ਉਹ ਬੰਦੇ ਨੇ ਇਹ ਧੀ ਦੀ ਕਿਸਮਤ ਬਦਲੀ ਜਿਹੜਾ ਵਿਚਾਲੇ ਸੀ।
ਹੂੰ। ਹੂੰ। ਹੂੰ।
ਫੇਰ ਗੁਲਜ਼ਾਰ ਧਰਮੂ ਦੇ ਘਰੇ ਵੀ ਜਾਂਦਾ, ਧਰਮੂ ਦੇ ਅੱਗੇ ਹੱਥ ਬੰਨ੍ਹ ਕੇ ਖੜ੍ਹਾ ਹੋ ਜਾਂਦਾ, ਕਹਿੰਦਾ ਯਾਰ ਤੂੰ ਮੈਨੂੰ ਬਚਾ ਲਿਆ ਐਡੇ ਵੱਡੇ ਪਾਪ ਹੋਣ ਤੋਂ।
ਹੂੰ। ਹੂੰ।
ਕਹਿੰਦਾ ਮੈਨੂੰ ਆਪਦੀਆਂ ਗਲਤੀਆਂ ਦਾ ਅਹਿਸਾਸ ਆ, ਮੈਂ ਕਹਿੰਦਾ ਸ਼ਰਮਿੰਦਾ ਤੁਹਾਡੇ ਦੋਨੇ ਜੀਆਂ ਤੋਂ, ਕਹਿੰਦਾ ਮੈਂ ਹੱਥ ਜੋੜ ਕੇ ਮਾਫੀ ਮੰਗਦਾ, ਜੇ ਕਹੋ ਤਾਂ ਮੈਂ ਤੁਹਾਡੇ ਪੈਰੀਂ ਹੱਥ ਵੀ ਲਾ ਦਿੰਦਾ।
ਹੂੰ।
ਕਹਿੰਦਾ ਤੂੰ ਚੱਲ ਮੇਰੇ ਨਾਲ ਵਾਪਸ, ਫੇਰ ਮੇਰੇ ਘਰੇ ਕੰਮ ਕਰ, ਮੈਂ ਤੈਨੂੰ ਆਪਣੇ ਪੁੱਤਾਂ ਤੋਂ ਪਹਿਲਾਂ ਵੱਧ ਕੇ ਰੱਖਿਆ ਸੀ, ਹੁਣ ਉਸ ਤੋਂ ਵੀ ਵੱਧ ਕੇ ਰੱਖੂੰਗਾ, ਮੈਨੂੰ ਆਪਣੀ ਗਲਤੀ ਦਾ ਅਹਿਸਾਸ ਆ।
ਹੂੰ। ਹੂੰ।
ਅਤੇ ਫਿਰ ਉਹ ਮਾਲਕਣ ਸੀ ਜਿਹੜੀ ਜਾਣੀ ਗੁਲਜ਼ਾਰ ਦੀ ਘਰ ਵਾਲੀ ਸੀ, ਉਹ ਵੀ ਧਰਮੂ ਦਾ ਬਹੁਤ ਚਾਅ ਕਰਦੀ ਜਦੋਂ ਧਰਮੂ ਉਹਦੇ ਘਰੇ ਆਉਂਦਾ। ਗੁਲਜ਼ਾਰ ਵੀ ਫੁੱਲਿਆ ਨਹੀਂ ਸਮਾਉਂਦਾ ਹੁੰਦਾ। ਅਤੇ ਦੂਸਰੇ ਪਾਸੇ ਫਿਰ ਇਹ ਗੱਲਾਂ ਦਾ ਵਿਯੋਗ ਹਰਮੇਲ ਨੂੰ ਵੀ ਲੱਗਦਾ, ਅਤੇ ਫਿਰ ਉਹ ਵੀ ਧਰਮੂ ਨੂੰ ਬਹੁਤ ਪਿਆਰ ਕਰਨ ਲੱਗ ਜਾਂਦਾ। ਤਾਂ ਧਰਮੂ ਉਹ ਪਰਿਵਾਰ ਦਾ ਇੱਕ ਜੀਅ ਬਣ ਚੁੱਕਿਆ ਹੁੰਦਾ ਅਤੇ ਉਹਦਾ ਪਰਿਵਾਰ ਵੀ, ਕਿੰਨੇ ਪਰਿਵਾਰ ਉਹ ਇੱਕ ਕੁੜੀ ਦੇ ਨਾਲ।
ਹੂੰ। ਫਿਰ ਇੱਕ ਚਿਰਾਂ ਪਿੱਛੋਂ ਫੇਰ ਦੁਬਾਰਾ ਵਾਪਸੀ ਹੁੰਦੀ ਹੈ ਧਰਮੂ ਦੀ ਉਸ ਪਰਿਵਾਰ ਨਾਲ।
ਹਾਂ, ਫਿਰ ਉਹ ਚਿਰਾਂ ਬਾਅਦ ਫਿਰ ਵਾਪਸੀ ਹੁੰਦੀ ਹੈ ਧਰਮੂ ਦੀ ਉਸ ਪਰਿਵਾਰ ਦੇ ਵਿੱਚ।
ਹੂੰ। ਵਾਕਈ ਜਿੰਨੀ ਕਹਾਣੀ ਅਜੀਬ ਹੈ ਤੇ ਉਸ ਤੋਂ ਜ਼ਿਆਦਾ ਕਿਤੇ ਦਰਦਨਾਕ ਵੀ ਹੁੰਦੀ ਹੈ ਜਦੋਂ ਅੰਤ 'ਚ ਆ ਕੇ ਮਿਲਦੇ ਹੈਗੇ।
ਸੋ ਇਹ ਕਹਾਣੀ ਤੁਹਾਨੂੰ ਕਿਵੇਂ ਦੀ ਲੱਗੀ ਕਮੈਂਟ ਕਰਕੇ ਸ਼ੇਅਰ ਕਰਕੇ ਜ਼ਰੂਰ ਦੱਸਿਓ। ਜੇ ਤੁਹਾਡੀ ਵੀ ਕੋਈ ਕਹਾਣੀ ਐਸੀ ਹੈ ਜਿਹੜੀ ਸਾਡੇ ਨਾਲ ਸਾਂਝੀ ਕਰਨਾ ਚਾਹੁੰਦੇ ਹੋ, ਥੱਲੇ ਇੱਕ ਇੰਸਟਾਗ੍ਰਾਮ I D the link ਆ, ਉੱਤੇ ਮੈਸੇਜ ਕਰਕੇ ਸਾਡੇ ਨਾਲ ਰਾਬਤਾ ਜ਼ਰੂਰ ਕਾਇਮ ਕਰ ਸਕਦੇ ਹੋ। ਅਤੇ ਇਹ ਕਹਾਣੀਆਂ ਤੁਸੀਂ ਸਵੇਰੇ ਸਾਢੇ ਦਸ ਵਜੇ YouTube Kaint Punjabi channel 'ਤੇ ਹਰ ਸ਼ੁੱਕਰਵਾਰ ਦੇਖ ਸਕਦੇ ਹੋ। ਬਹੁਤ ਬਹੁਤ ਧੰਨਵਾਦ।